ਇਹ ਗੁਰਦਾਸ ਮਾਨ ਵੱਡਾ ਨਾਂ ਰਿਹਾ ਹੈ ਆਲਵੇਜ਼, ਵੱਡੀਆਂ ਵੱਡੀਆਂ ਅਸੀਂ ਸਟੇਜਾਂ ਤੇ ਗੁਰਦਾਸ ਮਾਨ ਨੂੰ ਦੇਖਿਆ ਹੈ। 2019 ਦੇ ਵਿੱਚ ਕੈਨੇਡਾ ਦੇ ਵਿੱਚ ਉਹਨਾਂ ਦੇ ਇੱਕ ਸ਼ੋਅ ਦੀ ਵਿਰੋਧਤਾ ਹੋਈ। ਉੱਥੇ ਸ਼ੋਅ ਦੇ ਵਿੱਚ ਕੋਈ ਬੈਨਰ ਲੈ ਕੇ ਆਇਆ ਤਾਂ ਉਹਨੇ ਭੱਦੀ ਸ਼ਬਦਾਵਲੀ ਗੁਰਦਾਸ ਮਾਨ ਹੋਣਾਂ ਨੇ ਬੋਲੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਾਫੀ ਵੀ ਨਹੀਂ ਮੰਗੀ। ਤੇ 5 ਸਾਲਾਂ ਬਾਅਦ ਪਿਛਲੇ ਸਾਲ ਕੈਨੇਡਾ ਦੇ ਵਿੱਚ ਵੀ ਉਹਨਾਂ ਦੇ ਸ਼ੋਅ ਨਹੀਂ ਲੱਗੇ, ਪਰ ਹੁਣ ਅਮਰੀਕਾ ਦੇ ਵਿੱਚ ਉਹਨਾਂ ਦੇ ਸ਼ੋਆਂ ਦੀ ਵਿਰੋਧਤਾ ਕੀਤੀ ਜਾ ਰਹੀ ਹੈ ਕਿਉਂਕਿ ਉਹਨਾਂ ਨੇ 5 ਸਾਲ ਮਾਫੀ ਨਹੀਂ ਮੰਗੀ। ਪਰ ਹੁਣ ਜਦੋਂ ਪਾਣੀ ਸਿਰੋਂ ਲੰਘ ਗਿਆ, ਜਦੋਂ ਹੁਣ ਸ਼ੋਆਂ ਦੇ ਵਿੱਚ ਟਿਕਟਾਂ ਨਹੀਂ ਵਿਕ ਰਹੀਆਂ ਸੀ, ਤਾਂ ਗੁਰਦਾਸ ਮਾਨ ਹੋਣਾਂ ਨੇ ਇੱਕ ਨਿੱਜੀ ਰੇਡੀਓ ਚੈਨਲ ਤੇ ਆ ਕੇ ਮਾਫੀ ਮੰਗ ਲਈ ਆ। ਕੀ ਮੰਨਣਾ ਤੁਹਾਡਾ, ਕੀ ਇਹ ਮਾਫੀ ਮੰਗਣ ਦੇ ਵਿੱਚ ਗੁਰਦਾਸ ਮਾਨ ਜ਼ਿਆਦਾ ਲੇਟ ਤਾਂ ਨਹੀਂ ਹੋ ਗਏ?
ਤੁਸੀਂ ਸੋਸ਼ਲ ਮੀਡੀਆ ਤੇ ਵੇਖੋ, ਜਦੋਂ ਦੀ ਇਹ ਇੰਟਰਵਿਊ ਆਈ ਆ ਮਾਫੀ ਵਾਲੀ, ਉਦੋਂ ਪਿੱਛੋਂ ਸੋਸ਼ਲ ਮੀਡੀਆ ਦੇ ਵਿੱਚੋਂ ਕੋਈ 5-7 ਕਮੈਂਟ ਉਹਨਾਂ ਦੇ ਹੱਕ ਦੇ ਵਿੱਚ ਹੋਣੇ ਆ, ਬਾਕੀ ਤਕਰੀਬਨ 90% ਜਿਹੜੇ ਕਮੈਂਟ ਹੈਗੇ ਆ ਉਹ ਉਹਨਾਂ ਦੇ ਵਿਰੋਧ ਦੇ ਵਿੱਚ ਹੀ ਆ ਵੀ ਬਹੁਤ ਲੇਟ ਹੋ ਗਏ ਮਾਫੀ ਮੰਗਣ ਵਾਸਤੇ, ਵੀ ਇੰਨਾ ਚਿਰ ਪਹਿਲਾਂ ਤੁਸੀਂ ਕਿਉਂ ਨਹੀਂ ਜਿਵੇਂ ਕਹਿੰਦਾ ਮਾਫੀ ਮੰਗੀ ਗਈ।
ਪਰ ਕੈਨੇਡਾ ਦੇ ਵਿੱਚ ਜਿਹੜੇ ਬੱਚੇ ਆਏ ਹੋਏ ਨੇ ਜਾਂ ਜਿਹੜੇ ਹੁਣ ਨਵੇਂ ਆਏ ਨੇ ਜਾਂ ਪਹਿਲਾਂ ਦੇ ਆਏ ਹੋਏ ਨੇ, ਉਹਨਾਂ ਦੇ ਵਰਕ ਪਰਮਿਟ ਬੰਦ ਹੋ ਗਏ ਆ। ਸਟੂਡੈਂਟ ਵੀਜ਼ੇ ਜਿਹੜੇ ਆ ਉਹੀ ਉਹਨਾਂ ਨੂੰ ਰਹਿਣਾ ਪਏਗਾ ਔਰ ਸਟੱਡੀ ਕਰਨ ਤੋਂ ਬਾਅਦ ਵਾਪਸ ਜਾਣਾ ਪਏਗਾ। ਪੀਆਰ ਨਹੀਂ ਹੋ ਰਹੇ, ਜੌਬਾਂ ਨਹੀਂ ਮਿਲ ਰਹੀਆਂ। ਔਰ ਇਹ ਪਤਾ ਲੱਗਿਆ ਜੌਬ ਨਾ ਮਿਲਣ ਕਰਕੇ ਇੱਕ ਕੁੜੀ ਦੀ ਮੌਤ ਹੋਈ ਆ, ਡਿਪਰੈਸ਼ਨ ਵਿੱਚ ਚਲੀ ਗਈ। ਕੀ ਕਾਰਨ ਹੋਇਆ, ਦੱਸਿਓ, ਸਾਰੀ ਖਬਰ ਕਿੱਥੋਂ ਦੀ ਹੈ?
ਬੇਟੀ ਸੀਗੀ, ਇਹਦਾ ਨਾਮ ਨਵਦੀਪ ਕੌਰ ਸੀ। 2 ਸਾਲ ਪਹਿਲਾਂ ਇਹ ਨਾਭਾ ਦੇ ਪਿੰਡ ਆ ਘੋਲੀਆ, ਪਾਲੀਆ ਖੁਰਦ, ਉੱਥੋਂ ਇਹ ਆਈ ਸੀਗੀ ਕਰਜ਼ਾ ਚੱਕ ਕੇ ਵਿਚਾਰੀ, ਤੇ ਇੱਥੇ ਕਾਫੀ ਦੇਰ ਤੋਂ ਕੰਮਕਾਰ ਦੀ ਤਲਾਸ਼ ਕਰ ਰਹੀ ਸੀ, ਕੰਮਕਾਰ ਮਿਲਿਆ ਨਹੀਂ।
ਕੈਨੇਡਾ ਦੀ ਖਬਰ ਆ, ਜਗਮੀਤ ਸਿੰਘ ਐਨਡੀਪੀ ਪਾਰਟੀ ਦੇ ਲੀਡਰ ਨੇ ਔਰ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦੇ ਨਾਲ ਉਹਨਾਂ ਦੇ ਬਹਿਸ ਬਸਈਆ ਹੋਇਆ ਹੈ ਔਰ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਵੀ ਕਾਫੀ ਵਾਇਰਲ ਹੁੰਦੀ ਵੇਖੀ ਹੈ। ਕੀ ਹੈ ਖਬਰ ਔਰ ਕਿਉਂ ਇਹ ਇੱਕ ਦੂਜੇ ਦੇ ਨਾਲ ਭਿੜੇ ਨੇ?
ਐਨਡੀਪੀ ਪਾਰਟੀ ਦੇ ਲੀਡਰ ਹੈਗੇ ਆ ਜਗਮੀਤ ਸਿੰਘ, ਉਹ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਕੰਜ਼ਰਵੇਟਿਵ ਪਾਰਟੀ ਦੇ ਪੀਰੇ ਪੋਲੀਵਰ ਹੈਗੇ ਆ, ਉਹਨਾਂ ਦੇ ਨਿਸ਼ਾਨੇ ਤੇ ਆ ਉਹ। ਉਹ ਇੱਕ ਤਰ੍ਹਾਂ ਦੇ ਨਾਲ ਹੁਣ ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਜਿਹੜੀਆਂ ਵੋਟਾਂ ਹੈਗੀਆਂ ਉਹ ਆ ਰਹੀਆਂ ਹੈਗੀਆਂ ਮੂਹਰੇ।
ਪਤਾ ਲੱਗਿਆ ਵੀ 100 ਤੋਂ ਵੱਧ ਰਿਪਬਲਿਕਨ ਵਰਕਰ ਆ ਜਿਹੜੇ, ਉਹਨਾਂ ਨੇ ਕਮਲਾ ਹੈਰਿਸ ਨੂੰ ਸਪੋਰਟ ਕੀਤੀ ਹੈ ਤੇ ਨਾਲ ਦੀ ਨਾਲ ਇਹ ਵੀ ਪਤਾ ਲੱਗਿਆ ਵੀ ਤੀਜੀ ਡਿਬੇਟ ਜਿਹੜੀ ਹੈ ਉਹਦੇ ਤੋਂ ਟਰੰਪ ਹੋਣੀ ਭੱਜਦੇ ਨਜ਼ਰ ਆ ਰਹੇ ਨੇ। ਕੀ ਇਹ ਖਬਰ ਦੱਸਿਓ?
ਬਿਲਕੁਲ, ਇਸ ਟਾਈਮ ਜਿਹੜੀ ਅਮਰੀਕਨ ਸਿਆਸਤ ਆ ਉਹ ਪੂਰੀ ਤਰ੍ਹਾਂ ਦੇ ਨਾਲ ਗਰਮਾਈ ਹੋਈ ਆ, ਕਿਉਂਕਿ 5 ਨਵੰਬਰ 2024 ਨੂੰ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਹੈਗੀਆਂ ਤੇ ਜਿਹਦੇ ਵਿੱਚ ਕਮਲਾ ਹੈਰਿਸ ਤੇ ਟਰੰਪ ਇੱਕ ਤਰ੍ਹਾਂ ਦੇ ਨਾਲ ਇੱਕ ਦੂਜੇ ਦੇ ਆਹਮੋ ਸਾਹਮਣੇ ਆ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ ਕਰਾਂਗੇ, ਵਿਚਾਰ ਚਰਚਾ ਕਰਾਂਗੇ। ਗੁਰਦਾਸ ਮਾਨ ਪੰਜਾਬੀ ਗਾਇਕੀ ਦੇ ਵਿੱਚ ਇੱਕ ਵੱਡਾ ਨਾਂ ਹੈ ਔਰ ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਦੇ ਸ਼ੋਅ ਦੀ ਵਿਰੋਧਤਾ ਕੀਤੀ ਜਾ ਰਹੀ ਹੈ। ਇਹਦੇ ਬਾਰੇ ਵਿਸਥਾਰ ਦੇ ਵਿੱਚ ਚਰਚਾ ਕਰਾਂਗੇ ਕਿਉਂਕਿ ਹੁਣ ਗੁਰਦਾਸ ਮਾਨ ਹੋਣਾਂ ਨੇ ਆਪਣੀ ਕੀਤੀ ਹੋਈ ਗਲਤੀ ਮੰਨ ਕੇ ਮਾਫੀ ਮੰਗੀ ਹੈ। ਇਸ ਤੋਂ ਬਾਅਦ ਅਗਲੀ ਖਬਰ ਤੇ ਜਾਵਾਂਗੇ। ਮਨੁੱਖੀ ਅਧਿਕਾਰ ਦਿਵਸ ਫਰਿਜ਼ਨੋ ਦੇ ਵਿੱਚ ਮਨਾਇਆ ਗਿਆ ਹੈ। ਸ਼ਹੀਦ ਖਾਲੜਾ ਜੀ ਦੀ ਨਾਂ ਤੇ ਜਿਹੜੀ ਪਾਰਕ ਬਣੀ ਹੋਈ ਆ ਉਹਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਕਿਸ ਤਰ੍ਹਾਂ ਦਾ ਰਿਹਾ ਪ੍ਰੋਗਰਾਮ, ਉਹਦੇ ਬਾਰੇ ਗੱਲਬਾਤ ਕਰਾਂਗੇ।
ਨਾਲ ਦੀ ਨਾਲ ਗੱਲਬਾਤ ਕਰਾਂਗੇ, ਕੈਨੇਡਾ ਦੇ ਵਿੱਚ ਕੰਮ ਨਾ ਮਿਲਣ ਕਰਕੇ ਇੱਕ ਕੁੜੀ ਦੀ ਮੌਤ ਦੀ ਖਬਰ ਆਈ ਹੈ। ਬਹੁਤ ਮੰਦਾ ਹਾਲ ਹੋ ਰਿਹਾ ਹੈ ਜਿਹੜੇ ਸਟੂਡੈਂਟ ਨਵੇਂ ਆ ਰਹੇ ਖਾਸ ਕਰਕੇ ਉਹਨਾਂ ਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਕੈਨੇਡਾ ਦੇ ਵਿੱਚ ਐਨਡੀਪੀ ਦੇ ਲੀਡਰ ਹੈ ਜਗਮੀਤ ਸਿੰਘ ਔਰ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਆਪਸ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਉੱਥੇ ਭਿੜੇ ਨੇ, ਵੀਡੀਓ ਕਾਫੀ ਵਾਇਰਲ ਹੋਈ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ 100 ਤੋਂ ਵੱਧ ਰਿਪਬਲਿਕਨ ਪਾਰਟੀ, ਅਮਰੀਕਾ ਦੀ ਗੱਲ ਕਰੀਏ ਤਾਂ ਇੱਥੇ ਰਿਪਬਲਿਕਨ ਪਾਰਟੀ ਦੇ 100 ਤੋਂ ਵੱਧ ਵਰਕਰ ਆ ਜਿਹੜੇ ਉਹ ਕਮਲਾ ਹੈਰਿਸ ਨੂੰ ਸਪੋਰਟ ਕਰ ਰਹੇ ਨੇ। ਕਿੱਥੋਂ ਦੀ ਇਹ ਖਬਰ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਤੀਜੀ ਡਿਬੇਟ ਤੋਂ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਭੱਜ ਗਏ ਨੇ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਉਹ ਸਾਰੀਆਂ ਖਬਰਾਂ ਤੇ ਚਰਚਾ ਕਰਾਂਗੇ। ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਅੱਜ ਵੀ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਤੁਸੀਂ ਖਬਰਾਂ ਦੇ ਵਿੱਚ ਨਾਲ ਚਰਚਾ ਕਰਨ ਵਾਸਤੇ ਮੈਨੂੰ ਲੈਂਦੇ ਹੋ। ਜਿੰਨੇ ਵੀ ਇਸ ਟਾਈਮ ਆਪਣਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਿੱਘੀ ਜੀ ਆਇਆਂ।
ਸਭ ਤੋਂ ਪਹਿਲਾਂ ਨੀਟੇ ਵੀਰ ਗੱਲਬਾਤ ਆਪਾਂ ਕਰੀਏ ਗੁਰਦਾਸ ਮਾਨ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਵੱਡਾ ਨਾਂ ਹੈ, ਬਹੁਤ ਲੰਮੇ ਸਮੇਂ ਤੋਂ ਪੰਜਾਬੀ ਗਾਇਕੀ ਦੇ ਵਿੱਚ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ, ਫਿਲਮਾਂ ਦੇ ਵਿੱਚ ਦੇਖਿਆ ਹੈ। ਔਰ ਫਿਲਮਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਹੁਣ ਤਾਂ ਹਰ ਕੋਈ ਗਾਇਕ ਫਿਲਮ ਦੇ ਵਿੱਚ ਆ ਰਿਹਾ, ਪਰ ਉਸ ਟਾਈਮ ਤੇ ਗੁਰਦਾਸ ਮਾਨ, ਮੁਹੰਮਦ ਸਦੀਕ ਹੁਣਾਂ ਨੇ ਕੰਮ ਸ਼ੁਰੂ ਕੀਤਾ ਸੀ, ਗੁਰਚਰਨ ਪੋਹਲੀ ਹੁਣਾਂ ਨੇ। ਫਿਰ ਉਸ ਤੋਂ ਬਾਅਦ ਵੱਡਾ ਨਾਂ ਰਿਹਾ ਹੈ ਆਲਵੇਜ਼, ਵੱਡੀਆਂ ਵੱਡੀਆਂ ਅਸੀਂ ਸਟੇਜਾਂ ਤੇ ਗੁਰਦਾਸ ਮਾਨ ਨੂੰ ਦੇਖਿਆ ਹੈ। ਪਰ ਉਸ ਤੋਂ ਬਾਅਦ ਹੁਣ ਜੇ ਦੇਖਿਆ ਜਾਵੇ 2019 ਦੇ ਵਿੱਚ ਕੈਨੇਡਾ ਦੇ ਵਿੱਚ ਉਹਨਾਂ ਦੇ ਇੱਕ ਸ਼ੋਅ ਦੀ ਵਿਰੋਧਤਾ ਹੋਈ। ਉੱਥੇ ਸ਼ੋਅ ਦੇ ਵਿੱਚ ਕੋਈ ਬੈਨਰ ਲੈ ਕੇ ਆਇਆ ਤਾਂ ਉਹਨੇ ਭੱਦੀ ਸ਼ਬਦਾਵਲੀ ਗੁਰਦਾਸ ਮਾਨ ਹੁਣਾਂ ਨੇ ਬੋਲੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਾਫੀ ਵੀ ਨਹੀਂ ਮੰਗੀ। ਤੇ 5 ਸਾਲਾਂ ਬਾਅਦ ਪਿਛਲੇ ਸਾਲ ਕੈਨੇਡਾ ਦੇ ਵਿੱਚ ਵੀ ਉਹਨਾਂ ਦੇ ਸ਼ੋਅ ਨਹੀਂ ਲੱਗੇ, ਪਰ ਹੁਣ ਅਮਰੀਕਾ ਦੇ ਵਿੱਚ ਉਹਨਾਂ ਦੇ ਸ਼ੋਆਂ ਦੀ ਵਿਰੋਧਤਾ ਕੀਤੀ ਜਾ ਰਹੀ ਹੈ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ ਔਰ ਕਾਮਨ ਬੰਦਿਆਂ ਵੱਲੋਂ ਵੀ ਉਹਨਾਂ ਦੇ ਸ਼ੋਅ ਦੀ ਵਿਰੋਧਤਾ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ 5 ਸਾਲ ਮਾਫੀ ਨਹੀਂ ਮੰਗੀ। ਪਰ ਹੁਣ ਜਦੋਂ ਪਾਣੀ ਸਿਰੋਂ ਲੰਘ ਗਿਆ, ਜਦੋਂ ਹੁਣ ਸ਼ੋਆਂ ਦੇ ਵਿੱਚ ਟਿਕਟਾਂ ਨਹੀਂ ਵਿਕ ਰਹੀਆਂ ਸੀ, ਤਾਂ ਗੁਰਦਾਸ ਮਾਨ ਹੁਣਾਂ ਨੇ ਇੱਕ ਨਿੱਜੀ ਰੇਡੀਓ ਚੈਨਲ ਤੇ ਆ ਕੇ ਮਾਫੀ ਮੰਗ ਲਈ ਆ। ਕੀ ਮੰਨਣਾ ਤੁਹਾਡਾ, ਕੀ ਇਹ ਮਾਫੀ ਮੰਗਣ ਦੇ ਵਿੱਚ ਗੁਰਦਾਸ ਮਾਨ ਜ਼ਿਆਦਾ ਲੇਟ ਤਾਂ ਨਹੀਂ ਹੋ ਗਏ?
ਹਾਂ, ਨਹੀਂ, ਬਿਲਕੁਲ ਇਹ ਖਬਰ ਲੈਣੀ ਬਣਦੀ ਸੀ, ਕਿਉਂਕਿ ਕਾਫੀ ਦਿਨਾਂ ਤੋਂ ਜਿਹੜੀ ਉਹ ਮਾਫੀ ਵਾਲੀ ਵੀਡੀਓ ਆ ਉਹ ਘੁੰਮ ਰਹੀ ਆ। ਬੇਸਿਕਲੀ ਪ੍ਰਦੀਪ, ਜਿਵੇਂ ਤੁਸੀਂ ਦੱਸਿਆ ਹੀ ਆ ਵੀ ਜਿਹੜੇ ਗੁਰਦਾਸ ਮਾਨ ਹੋਰੀ ਰਹੇ ਆ, ਇਹ ਪਹਿਲੇ ਦਿਨ ਤੋਂ ਹੀ ਕਮਰਸ਼ੀਅਲ ਗਾਇਕ ਰਹੇ ਆ। ਤੇ ਜਦੋਂ ਦੇ ਆਪਾਂ ਇਹਨਾਂ ਨੂੰ ਵੇਖਦੇ ਆ ਉਦੋਂ ਤੋਂ ਫਿਲਮਾਂ ਦੇ ਵਿੱਚ ਆਉਣਾ ਜਾਂ ਵੱਡੀਆਂ ਵੱਡੀਆਂ ਸਟੇਜਾਂ ਕਰਨੀਆਂ, ਪੰਜਾਬ ਤੋਂ ਬਾਹਰ ਬੰਬੇ, ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਸ਼ੋਅ ਲਾਉਣੇ। ਉਸ ਸਮੇਂ ਜਦੋਂ ਕੋਈ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀਗਾ ਤੇ ਉਹਨਾਂ ਸਮਿਆਂ ਦੇ ਵਿੱਚ 7-7, 8-8 ਲੱਖ ਰੁਪਈਆ ਵਿਆਹਾਂ ਦੇ ਵਿੱਚ ਇਹ ਲੈਂਦੇ ਰਹੇ ਆ। ਤੇ ਜਿਹਦਾ ਕਰਕੇ ਜਿਵੇਂ ਕਹਿੰਦਾ ਵੀ ਇਹਨਾਂ ਦਾ ਪੈਸੇ ਦੇ ਨਾਲ ਹੀ ਜ਼ਿਆਦਾ ਵਾਹ ਵਾਸਤਾ ਰਹਿੰਦਾ। ਬਾਕੀ ਜਿਵੇਂ ਪੰਜਾਬੀ ਮਾਂ ਬੋਲੀ ਦੀ ਗੱਲਬਾਤ ਜਿਵੇਂ ਆਪਾਂ ਕਰਦੇ ਆ, ਉਹਨਾਂ ਚੀਜ਼ਾਂ ਦੇ ਨਾਲ ਇਹਨਾਂ ਗਾਇਕਾਂ ਨੂੰ ਕੋਈ ਬਹੁਤਾ ਲੇਖਾ ਦੇਖਾ ਨਹੀਂ ਹੁੰਦਾ, ਕਿਉਂਕਿ ਇਹਨਾਂ ਦਾ ਮਤਲਬ ਤਾਂ ਇੱਕੋ ਇੱਕ ਹੁੰਦਾ ਵੀ ਪੈਸੇ ਕਿਵੇਂ ਕਮਾਏ ਜਾਣ।
ਜਿਵੇਂ ਗੱਲਬਾਤ ਸ਼ੁਰੂ ਹੋਈ ਸੀ, ਅਸਲ ਵਿੱਚ ਗੱਲ ਤਾਂ ਇਹੀ ਹੋਈ ਸੀਗੀ, ਉਦੋਂ ਕੈਨੇਡਾ ਦੇ ਇੱਕ ਨਿੱਜੀ ਰੇਡੀਓ ਦੇ ਉੱਤੇ ਇੰਟਰਵਿਊ ਦਿੱਤੀ ਸੀ, ਜਿੱਥੇ ਉਹਨਾਂ ਨੂੰ ਸਵਾਲ ਕੀਤਾ ਗਿਆ ਸੀਗਾ ਤੇ ਵੀ ਪੰਜਾਬੀ ਤੇ ਹਿੰਦੀ ਦੇ ਵਿੱਚ ਤੁਸੀਂ ਕਿੱਥੇ ਰੱਖਦੇ ਹੋ ਪੰਜਾਬੀ ਮਾਂ ਬੋਲੀ ਨੂੰ? ਤਾਂ ਉਹ ਕਹਿੰਦੇ ਜਿਹੜੀ ਪੰਜਾਬੀ ਮਾਂ ਬੋਲੀ ਆ ਉਹ ਸਾਡੀ ਮਾਂ, ਤੇ ਜਿਹੜੀ ਹਿੰਦੀ ਆ ਉਹ ਸਾਡੀ ਮਾਸੀ ਆ, ਵੀ ਉਹਨੂੰ ਅਸੀਂ ਪਾਸੇ ਨਹੀਂ ਕਰਕੇ ਵੇਖ ਸਕਦੇ। ਚਲੋ ਉਸ ਚੀਜ਼ ਦਾ, ਜਿਵੇਂ ਤੁਹਾਨੂੰ ਪਤਾ ਪੰਜਾਬੀ ਜਜ਼ਬਾਤੀ ਬੰਦੇ ਆ, ਆਪਾਂ ਆਪਦੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਤੇ ਜਿੱਥੇ ਕਿਤੇ ਵੀ ਪੰਜਾਬੀਆਂ ਨੂੰ ਥੋੜਾ ਬਹੁਤਾ ਲੱਗਦਾ ਵੀ ਇੱਥੇ ਸਾਡੀ ਮਾਂ ਬੋਲੀ ਦੇ ਬਰਾਬਰ ਲਿਆ ਕੇ ਤੁਸੀਂ ਕਿਸੇ ਹੋਰ ਲੈਂਗੁਏਜ ਨੂੰ ਬਿਠਾਉਂਦੇ ਹੋ, ਤਾਂ ਫਿਰ ਉੱਥੇ ਵਿਰੋਧ ਕਈ ਵਾਰੀ ਹੋ ਜਾਂਦਾ। ਉਹ ਐਡੀ ਗੱਲ ਨਹੀਂ ਸੀ, ਪਰ ਉਦੋਂ ਪਿੱਛੋਂ ਜਿਹੜਾ ਕੈਨੇਡਾ ਦੇ ਵਿੱਚ ਸ਼ੋਅ ਚੱਲ ਰਿਹਾ ਸੀਗਾ, ਉੱਥੇ ਆ ਕੇ ਜਿਸ ਤਰੀਕੇ ਦੇ ਨਾਲ ਕੁਛ ਸੱਜਣਾਂ ਨੇ ਵਿਰੋਧ ਕੀਤਾ ਤੇ ਗੁਰਦਾਸ ਮਾਨ ਵੱਲੋਂ ਉਹ ਬੱਤੀ ਵਾਲੀ ਜਿਹੜੀ ਗੱਲਬਾਤ ਸਟੇਜ ਤੋਂ ਬੋਲੀ ਗਈ, ਉਹ ਚੀਜ਼ ਲੋਕਾਂ ਦੇ ਹਜਮ ਨਹੀਂ ਹੋਈ। ਲੋਕਾਂ ਨੂੰ ਇਹ ਆਸ ਉਮੀਦ ਨਹੀਂ ਸੀ ਵੀ ਐਡਾ ਵੱਡਾ ਗਾਇਕ ਇੱਕ ਸਟੇਜ ਤੋਂ ਮਾਈਕ ਦੇ ਵਿੱਚੋਂ ਐਡੀ ਵੱਡੀ ਗੱਲ ਕਹਿ ਸਕਦਾ, ਤੇ ਜਿਹਦਾ ਕਰਕੇ ਫਿਰ ਲਗਾਤਾਰ ਉਹਨਾਂ ਦਾ ਵਿਰੋਧ ਉਦੋਂ ਤੋਂ ਜਾਰੀ ਸੀਗਾ, ਤੇ ਜਿਹਦਾ ਕਰਕੇ ਹੁਣ ਤਕਰੀਬਨ ਜਿਵੇਂ ਤੁਸੀਂ ਦੱਸਿਆ ਵੀ 4-5 ਸਾਲਾਂ ਪਿੱਛੋਂ ਇਹ ਅਮਰੀਕਾ ਦੇ ਟੂਰ ਦੇ ਉੱਤੇ ਆ ਰਹੇ ਹੈਗੇ ਆ, ਤੇ ਜਿਹਦਾ ਕਰਕੇ ਹੁਣ ਇਹਨਾਂ ਨੂੰ ਪਤਾ ਸੀਗਾ ਵੀ ਵਿਰੋਧ ਵੀ ਹੋਊਗਾ ਅਮਰੀਕਾ ਦੇ ਵਿੱਚ। ਤੇ ਵਿਰੋਧ ਤੁਸੀਂ ਸੋਸ਼ਲ ਮੀਡੀਆ ਤੇ ਵੇਖੋ, ਜਦੋਂ ਦੀ ਇਹ ਇੰਟਰਵਿਊ ਆਈ ਆ ਮਾਫੀ ਵਾਲੀ, ਉਦੋਂ ਪਿੱਛੋਂ ਸੋਸ਼ਲ ਮੀਡੀਆ ਦੇ ਵਿੱਚੋਂ ਕੋਈ 5-7 ਕਮੈਂਟ ਉਹਨਾਂ ਦੇ ਹੱਕ ਦੇ ਵਿੱਚ ਹੋਣੇ ਆ, ਬਾਕੀ ਤਕਰੀਬਨ 90% ਜਿਹੜੇ ਕਮੈਂਟ ਹੈਗੇ ਆ ਉਹ ਉਹਨਾਂ ਦੇ ਵਿਰੋਧ ਦੇ ਵਿੱਚ ਹੀ ਆ ਵੀ ਬਹੁਤ ਲੇਟ ਹੋ ਗਏ ਮਾਫੀ ਮੰਗਣ ਵਾਸਤੇ, ਵੀ ਇੰਨਾ ਚਿਰ ਪਹਿਲਾਂ ਤੁਸੀਂ ਕਿਉਂ ਨਹੀਂ ਜਿਵੇਂ ਕਹਿੰਦਾ ਮਾਫੀ ਮੰਗੀ ਗਈ। ਸੋ ਮੈਨੂੰ ਲੱਗਦਾ ਵੀ ਉਸੇ ਚੀਜ਼ ਦੇ ਮੱਦੇਨਜ਼ਰ ਹੁਣ ਕਿਉਂਕਿ ਫੇਰ ਵਪਾਰਕ ਮਾਹੌਲ ਚੱਲ ਰਿਹਾ ਹੈਗਾ, ਸ਼ੋਅ ਹੋਣੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਕਾਮਯਾਬ ਕਰਨ ਵਾਸਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਜਿਹੜਾ ਮਾਫੀ ਵਾਲਾ ਮੁੱਦਾ ਲਿਆਂਦਾ ਗਿਆ ਹੈਗਾ, ਤੇ ਲਿਆਂਦਾ ਵੀ ਜਿਵੇਂ ਕਹਿੰਦਾ ਉਸ ਰੇਡੀਓ ਦੇ ਉੱਤੇ ਗਿਆ ਜਿਹੜਾ ਹਮੇਸ਼ਾ ਪੰਥਕ ਗੱਲਬਾਤ ਕਰਦਾ ਹੈਗਾ। ਤੇ ਨਾਲ ਦੀ ਨਾਲ ਜਿਵੇਂ ਕਹਿੰਦਾ ਵੀ ਇੱਧਰ ਮੇਰਾ ਖਿਆਲ ਨਿਊਯਾਰਕ ਵੱਲ ਵੀ ਉਹਨਾਂ ਦੇ ਸ਼ੋਅ ਹੋਣੇ ਆ, ਇੱਧਰ ਕੀ ਮਾਹੌਲ ਆ ਤੁਹਾਡੇ ਵੱਲ?
ਬਿਲਕੁਲ, ਔਰ ਪਹਿਲਾ ਸ਼ੋਅ ਆ ਜਿਹੜਾ ਉਹਨਾਂ ਦਾ ਟੂਰ ਦਾ ਜਿਹੜਾ ਉਹ ਨਿਊਯਾਰਕ ਤੋਂ ਸਟਾਰਟ ਹੋ ਰਿਹਾ 5 ਅਕਤੂਬਰ ਨੂੰ। ਪਰ ਨੀਟੇ ਬਾਈ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਵੀ ਪ੍ਰਮੋਟਰ ਇਸ ਤਰ੍ਹਾਂ ਦੀ ਕੰਟਰੋਵਰਸੀ ਜੇ ਕੋਈ ਕਿਸੇ ਕਲਾਕਾਰ ਦੀ ਚੱਲ ਰਹੀ ਆ ਉਹਨੂੰ ਲੈ ਕੇ ਆਉਂਦੇ ਨੇ, ਉਹ ਵੀ ਉਨੇ ਹੀ ਕਸੂਰਵਾਰ ਆਪਾਂ ਉਹਨਾਂ ਨੂੰ ਠਹਿਰਾਈਏ? ਕਿਉਂਕਿ ਜਦੋਂ ਤੁਹਾਨੂੰ ਪਤਾ ਵੀ ਉਹਨਾਂ ਦਾ ਵਿਰੋਧ ਹੋ ਰਿਹਾ ਤਾਂ ਤੁਸੀਂ ਕਿਉਂ ਪੰਗਾ ਲੈਂਦੇ ਹੋ? ਉਹਦੇ ਕਹਿਣ ਕੋ ਵੀ ਤੁਹਾਨੂੰ ਕੀ ਲੋੜ ਹੈ ਵੀ ਉਸ ਤਰ੍ਹਾਂ ਦੇ ਕਲਾਕਾਰ ਨੂੰ ਇੱਥੇ ਲੈ ਕੇ ਆਉਣ ਦੀ? ਔਰ ਲੱਖਾਂ ਡਾਲਰ ਉਹਨਾਂ ਦਾ ਦਾਅ ਤੇ ਲੱਗਾ ਹੋਇਆ ਇਸ ਟਾਈਮ, ਕਿਉਂਕਿ ਜੇ ਸ਼ੋਅ ਨਹੀਂ ਹੁੰਦੇ ਤਾਂ ਮੈਨੂੰ ਲੱਗਦਾ ਵੀ ਗੁਰਦਾਸ ਮਾਨ ਹੋਣਾ ਨੇ ਤਾਂ ਪੇਮੈਂਟ ਲੈ ਜਾਣੀ ਹੈ, ਜਿਹੜਾ ਨੁਕਸਾਨ ਹੋਣਾ ਪ੍ਰਮੋਟਰ ਦਾ ਹੋਣਾ ਹੈ। ਤੁਹਾਨੂੰ ਨਹੀਂ ਲੱਗਦਾ ਵੀ ਅਸੀਂ ਆਪ ਹੀ ਪਹਿਲਾਂ ਇਹਨਾਂ ਕਲਾਕਾਰਾਂ ਨੂੰ ਇੰਨੇ ਇੰਨੇ ਮਹਿੰਗੇ ਕਰ ਲੈਂਦੇ ਹਾਂ ਤਾਂ ਫਿਰ ਉਸ ਤੋਂ ਬਾਅਦ ਉਹਦੇ ਸ਼ੋਅ ਜਿਹੜੇ ਸਾਨੂੰ ਵੇਚਣੇ ਔਖੇ ਹੋ ਜਾਂਦੇ ਆ?
ਨਹੀਂ, ਇਹ ਤਾਂ ਤੁਹਾਡੀ ਗੱਲ ਸਹੀ ਹੈ ਬਾਈ ਜੀ। ਦੇਖੋ, ਪੰਗਾ ਨਾ ਸਮੇਂ ਦੇ ਮੁਤਾਬਕ ਸਮੇਂ ਦੀ ਨਜ਼ਾਕਤ ਨੂੰ ਵੇਖਦੇ ਹੋਏ ਲੈਣਾ ਚਾਹੀਦਾ, ਕਿਉਂਕਿ ਠੀਕ ਆ ਗੁਰਦਾਸ ਮਾਨ ਦੇ ਬਹੁਤ ਸਾਰੇ ਲੋਕ ਉਪਾਸ਼ਕ ਆ, ਬਹੁਤ ਸਾਰੇ ਉਹਨਾਂ ਨੂੰ ਦੇ ਗੀਤਾਂ ਨੂੰ ਲਾਈਕ ਕਰਦੇ ਆ। ਗੀਤ ਉਹਨਾਂ ਦੇ ਰਹੇ ਵੀ ਵਧੀਆ ਹੈਗੇ ਆ, ਕੋਈ ਇਦਾਂ ਦੀ ਜਿਵੇਂ ਕਹਿ ਲਓ ਲੱਚਰਤਾ ਵਾਲੀ ਗੱਲਬਾਤ ਨਹੀਂ, ਪਰ ਫਿਰ ਵੀ ਕਿਤੇ ਨਾ ਕਿਤੇ ਉਹ KPS Gill ਨਾਲ ਯਾਰੀਆਂ ਵਾਲੀ ਗੱਲਬਾਤ ਤੇ ਕਿਤੇ ਨਾ ਕਿਤੇ ਉਹ ਡੇਰਿਆਂ ਦੇ ਉੱਤੇ ਜਾ ਕੇ ਉਹ ਜਿਵੇਂ ਕਹਿ ਲਓ ਵੀ ਚਿਲਮਾਂ ਪੀਣ ਵਾਲੇ ਬੰਦਿਆਂ ਨੂੰ ਇੱਕ ਤਰ੍ਹਾਂ ਦੇ ਨਾਲ ਪ੍ਰਮੋਟ ਕਰਨ ਵਾਲੀ ਗੱਲਬਾਤ ਇਹਨਾਂ ਦੇ ਵਿਰੋਧ ਦੇ ਵਿੱਚ ਤਾਂ ਜਾਂਦੀ ਰਹੀ ਹੈਗੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਤੇ ਉਹ ਜਿਵੇਂ ਜਦੋਂ ਲੋਕਾਂ ਨੇ ਇਹਨਾਂ ਨੂੰ ਸਵਾਲ ਕੀਤੇ ਸੀ ਵੀ ਤੁਸੀਂ ਭਾਈ ਜਿਵੇਂ ਕਿ ਸਾਈਆਂ ਸੂਈਆਂ ਦੇ ਡੇਰਿਆਂ ਤੇ ਨਾ ਜਾਇਆ ਕਰੋ, ਤਾਂ ਇਹਨਾਂ ਨੇ ਗੀਤ ਹੀ ਗਾਤਾ ਸੀ, ਜਿੱਥੇ ਸਾਡੀ ਲੱਗੀ ਆ ਤਾਂ ਲੱਗੀ ਰਹਿਣ ਦੇ। ਸੋ ਇਦਾਂ ਦੇ ਕਾਫੀ ਸਾਰੀਆਂ ਚੀਜ਼ਾਂ ਜਿਵੇਂ ਮਾਫੀ, ਹਾਂ ਬਿਲਕੁਲ ਬਿਲਕੁਲ।
13 13 26 ਆ ਤਾਂ 26 ਰਹਿਣ ਦੇ।
ਤੇ ਫਿਰ ਉਦੋਂ ਬਾਅਦ ਦੇ ਵਿੱਚ ਆ ਜਦੋਂ ਮਾਫੀ ਵਾਲਾ ਇਹਨਾਂ ਦਾ ਵਿਰੋਧ ਹੋ ਰਿਹਾ ਸੀ, ਉਦੋਂ ਵੀ ਗੀਤ ਆ ਗਿਆ ਸੀ ਇਹਨਾਂ ਦਾ ਉਹਦੇ ਉੱਤੇ ਵੀ। ਤੇ ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜਿਵੇਂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਰੜਕਦੀਆਂ ਹੈਗੀਆਂ, ਕਿਉਂਕਿ ਕੈਨੇਡਾ ਅਮਰੀਕਾ ਦੇ ਵਿੱਚ ਬਹੁਤ ਸਾਰੇ ਜਿਹੜੇ ਪੰਥਕ ਸੋਚ ਵਾਲੇ ਬੰਦੇ ਬੈਠੇ ਹੈਗੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਯਾਰ ਇਦਾਂ ਨਹੀਂ ਹੋਣਾ ਚਾਹੀਦਾ, ਵੀ ਸਾਡਾ ਜਿੱਥੇ ਕਿਤੇ ਹੱਕ ਬਣਦਾ ਅਸੀਂ ਵਿਰੋਧ ਕਰੀਏ ਉਸ ਚੀਜ਼ ਦਾ। ਪਰ ਤੁਹਾਡੇ ਕਹਿਣ ਨੂੰ ਪਤਾ ਨਹੀਂ ਕਿਉਂ ਜਿਹੜੇ ਪ੍ਰਮੋਟਰ ਵੀਰ ਹੈਗੇ ਆ ਉਹ ਇਸ ਤਰ੍ਹਾਂ ਦੀਆਂ ਕੰਟਰੋਵਰਸੀ ਵਾਲੀਆਂ ਸ਼ਖਸੀਅਤਾਂ ਨੂੰ ਕਿਉਂ ਇੱਥੇ ਬੁਲਾਉਂਦੇ ਹੈਗੇ ਆ, ਜਦੋਂ ਆਪਾਂ ਨੂੰ ਪਤਾ ਵੀ ਇਹਨਾਂ ਚੀਜ਼ਾਂ ਦਾ ਵਿਰੋਧ ਹੋਣਾ। ਕਿਉਂਕਿ ਅੱਜ ਤੋਂ ਤਕਰੀਬਨ 5 ਸਾਲ ਪਹਿਲਾਂ ਇਹ $70,000 ਮੇਰਾ ਖਿਆਲ ਲੈਂਦੇ ਹੁੰਦੇ ਸੀਗੇ ਇੱਕ ਸ਼ੋਅ ਦਾ। ਉਦੋਂ ਬਾਅਦ ਦੇ ਵਿੱਚ ਹਾਲ ਦਾ ਖਰਚਾ ਤੇ ਹੋਰ ਸਿਕਿਉਰਿਟੀ ਵਗੈਰਾ ਦਾ ਉਹਦੇ ਉੱਪਰ ਹੁੰਦਾ ਸੀ।
ਬਿਲਕੁਲ ਬਿਲਕੁਲ।
ਤੇ ਹੁਣ ਤਾਂ ਮੇਰੇ ਖਿਆਲ ਲੱਖ ਡਾਲਰ ਤੋਂ ਉੱਪਰ ਦਾ ਸ਼ੋਅ ਪਊਗਾ। ਤੇ ਉਹਦੇ ਵਾਸਤੇ ਬਿਲਕੁਲ ਜੇ ਕਿਤੇ ਹੁਣ ਇਦਾਂ ਦੇ ਸ਼ੋਆਂ ਦਾ ਬਾਈਕਾਟ ਹੁੰਦਾ ਤਾਂ ਪ੍ਰਮੋਟਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਊਗਾ, ਕਿਉਂਕਿ ਇਹ ਸਾਰੀ ਪੈਸੇ ਦੀ ਗੇਮ ਘੁੰਮ ਰਹੀ ਹੈਗੀ ਆ। ਨਾ ਪ੍ਰਮੋਟਰਾਂ ਨੂੰ ਕਿਸੇ ਨੂੰ ਕਿਸੇ ਸੱਭਿਆਚਾਰ ਜਾਂ ਕਿਸੇ ਮਾਫੀ ਨਾਲ ਜਾਂ ਕੋਈ ਹੋਰ ਲੇਖਾ ਦੇਖਾ, ਉਹਨਾਂ ਨੂੰ ਇਹ ਆ ਵੀ ਗੁਰਦਾਸ ਮਾਨ ਇੰਨੇ ਚਿਰ ਪਿੱਛੋਂ ਆਉਣਾ ਤੇ ਸਾਡੇ ਸ਼ੋਅ ਭਰਨਗੇ, ਪੈਸੇ ਬਣਨਗੇ। ਤੇ ਇਸੇ ਤਰੀਕੇ ਦੇ ਨਾਲ ਗੁਰਦਾਸ ਮਾਨ ਤਾਂ ਤੁਹਾਨੂੰ ਪਤਾ ਹੈ ਹੀ ਕਮਰਸ਼ੀਅਲ ਗਾਇਕ, ਤੇ ਕਿੰਨੇ ਚਿਰ ਤੋਂ ਇਹ ਇਦਾਂ ਦੇ ਸ਼ੋਅ ਕਰਦੇ ਆ ਰਹੇ ਆ, ਤੇ ਐਤਕੀ ਪਹਿਲੀ ਵਾਰੀ ਸ਼ਾਇਦ ਇਹਨਾਂ ਦਾ ਇਸ ਤਰੀਕੇ ਦਾ ਵਿਰੋਧ ਹੋ ਰਿਹਾ ਹੈਗਾ। ਤੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਜਿਵੇਂ ਕਹਿ ਲਓ ਵੀ ਕਿਸ ਤਰੀਕੇ ਦੇ ਨਾਲ ਆਡੀਅੰਸ ਆਉਂਦੀ ਹੈ ਜਾਂ ਕਿਸ ਤਰੀਕੇ ਦੇ ਨਾਲ ਵਿਰੋਧ ਵਾਲੇ ਸੱਜਣ ਉੱਥੇ ਪਹੁੰਚਦੇ ਆ, ਉਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ। ਤੇ ਪਰ ਤੁਹਾਡੇ ਵੀ ਨਿਊਯਾਰਕ ਸਾਈਡ ਮੇਰਾ ਖਿਆਲ ਹੈ ਵੀ ਮਾੜਾ ਮੋਟਾ ਤਾਂ ਵਿਰੋਧਤਾ ਹੋਣੀ ਹੈ ਜ਼ਰੂਰ ਕਿਤੇ ਨਾ ਕਿਤੇ ਇਹਨਾਂ ਦੀ।
ਬਿਲਕੁਲ ਬਿਲਕੁਲ, ਇੱਥੇ ਲੱਗ ਰਿਹਾ ਵੀ ਵਿਰੋਧਤਾ ਹੋਏਗੀ, ਪਰ ਹਜੇ ਖੁੱਲ ਕੇ ਪੋਸਟਾਂ ਵਗੈਰਾ ਸਾਹਮਣੇ ਨਹੀਂ ਆਈਆਂ। ਪਰ ਕੈਲੀਫੋਰਨੀਆ ਦੇ ਵਿੱਚ ਤਾਂ ਉਹ ਕਹਿ ਰਹੇ ਵੀ ਹਜ਼ਾਰ ਹਜ਼ਾਰ ਬੰਦਾ ਅਸੀਂ ਮੋਮਬੱਤੀਆਂ ਲੈ ਕੇ ਵਿਰੋਧ ਕਰਨਾ, ਹਨਾ। ਨੀਟੇ ਬਾਈ, ਆਪਾਂ ਜੇ ਗੁਰਦਾਸ ਮਾਨ ਨੂੰ ਪਾਸੇ ਵੀ ਰੱਖ ਦਈਏ, ਆਪਾਂ ਪੰਜਾਬੀ ਗਾਇਕੀ ਦੀ ਜੇ ਗੱਲ ਕਰੀਏ ਤਾਂ ਕਈ ਵਾਰੀ ਅਸੀਂ ਨਾ ਕਿਸੇ ਨਾ ਕਿਸੇ ਗਾਇਕ ਨੂੰ ਬਹੁਤ ਵੱਡਾ ਬਣਾ ਲੈਂਦੇ ਹਾਂ। ਅਸੀਂ ਉਹਨੂੰ ਪੰਜਾਬੀਆਂ ਦਾ ਮਾਣ ਜਾਂ ਸਾਡੀ ਬੋਲੀ ਦਾ ਮਾਣ ਉਹਨੂੰ ਇਸ ਲੈਵਲ ਤੇ ਪਹੁੰਚਾ ਦਿੰਦੇ ਹਾਂ, ਫਿਰ ਉਹੀ ਕਲਾਕਾਰ, ਉਹੀ ਗਾਇਕ ਜਾਂ ਉਹੀ ਫਿਲਮੀ ਅਦਾਕਾਰ ਡੈਮੇਜ ਵੀ ਤੁਹਾਨੂੰ ਔਰ ਤੁਹਾਡੀ ਕਮਿਊਨਿਟੀ ਨੂੰ ਸਭ ਤੋਂ ਵੱਧ ਪਹੁੰਚਾਉਂਦਾ। ਜਿੱਡਾ ਵੱਡਾ ਨਾਂ ਉੱਡੀ ਵੱਡੀ ਡੈਮੇਜ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਉਂਕਿ ਜਿੰਨੇ ਵੀ ਪੰਜਾਬੀ ਗਾਇਕ ਆ ਜਾਂ ਹਿੰਦੀ ਕਲਾਕਾਰ ਆ ਜਾਂ ਜੋ ਵੀ ਹੈਗੇ ਆ, ਇਹਨਾਂ ਦਾ ਜਿਵੇਂ ਆਪਾਂ ਅੱਗੇ ਵੀ ਗੱਲਬਾਤ ਕੀਤੀ ਹੈ ਵੀ ਕਿਸੇ ਮਾਂ ਬੋਲੀ ਨਾਲ ਜਾਂ ਕਿਸੇ ਸੱਭਿਆਚਾਰ ਨਾਲ ਕੋਈ ਲੇਖਾ ਦੇਖਾ ਨਹੀਂ, ਇਹਨਾਂ ਨੇ ਉਹੀ ਚੀਜ਼ ਗਾਉਣੀ ਆ ਜਿਹੜਾ ਇਹਨਾਂ ਨੂੰ ਪਤਾ ਹੀ ਬਾਜ਼ਾਰ ਗਰਮ ਆ, ਅੱਗੇ ਜਾ ਕੇ ਸਾਡੀ ਵਿਕੂਗੀ। ਸੋ ਉਸੇ ਚੀਜ਼ ਨੂੰ ਮੱਦੇਨਜ਼ਰ ਮੈਨੂੰ ਤਾਂ ਲੱਗਦਾ ਨਹੀਂ ਹੁੰਦਾ ਵੀ ਇਹਨਾਂ ਨੂੰ ਬਹੁਤ ਵੱਡੀ ਤਰਜੀਹ ਦੇਣੀ ਚਾਹੀਦੀ ਹੁੰਦੀ ਹੈ ਵੀ ਇਹਨਾਂ ਨੂੰ ਕੋਈ ਆਪਣੇ ਆਈਡਲ ਤੁਸੀਂ ਮੰਨ ਲਓ ਜਾਂ ਉਹਨਾਂ ਨੂੰ ਕੋਈ ਰੋਲ ਮਾਡਲ ਜ਼ਿੰਦਗੀ ਦੇ ਵਿੱਚ ਮੰਨ ਲਓ, ਕਿਉਂਕਿ ਇਹਨਾਂ ਦਾ ਤਾਂ ਇੱਕੋ ਇੱਕ ਹੈਗਾ ਵੀ ਪੈਸਾ ਕਿਵੇਂ ਕਮਾਉਣਾ, ਕਮਰਸ਼ੀਅਲ ਕਿਸ ਤਰੀਕੇ ਦੇ ਨਾਲ ਹੋਇਆ ਜਾਵੇ। ਤੁਹਾਨੂੰ ਯਾਦ ਹੋਣਾ ਜਦੋਂ ਕੁਲਦੀਪ ਮਾਣਕ ਹੋਰੀ ਪਹਿਲਾਂ ਗਾਉਂਦੇ ਹੁੰਦੇ ਸੀ ਤਾਂ ਉਹ ਵੱਧ ਤੋਂ ਵੱਧ ਇਹੀ ਜਿਵੇਂ 2-2 4-4 ਹਜ਼ਾਰ ਰੁਪਈਏ ਦੇ ਉੱਤੇ ਆ ਕੇ ਗਾ ਜਾਂਦੇ ਸੀਗੇ, ਤੇ ਜਿਵੇਂ ਕਹਿੰਦਾ ਵੀ ਕਈ ਵਾਰੀ ਮੇਲਿਆਂ ਵਗੈਰਾ ਦੇ ਵਿੱਚ ਫ੍ਰੀ ਅਖਾੜੇ ਵੀ ਲਾ ਜਾਂਦੇ ਹੁੰਦੇ ਸੀ ਉਦੋਂ ਉਹ, ਜਿਵੇਂ ਕਿਤੇ ਜਿਵੇਂ ਪਿੰਡ ਦੇ ਵਿੱਚ ਡੇਰਾ ਕੋਈ ਉੱਥੇ ਪ੍ਰੋਗਰਾਮ ਹੋਇਆ ਤਾਂ ਮਾਣਕ ਦਾ ਮੈਨੂੰ ਯਾਦ ਆ ਚੱਕਰ ਪਿੰਡ ਦੇ ਵਿੱਚ ਹਰੇਕ ਸਾਲ ਫ੍ਰੀ ਅਖਾੜਾ ਹੁੰਦਾ ਸੀਗਾ ਉੱਥੇ। ਉੱਥੇ ਕੋਈ ਜਗ੍ਹਾ ਹੈਗੀ ਆ, ਉੱਥੇ ਹਰੇਕ ਸਾਲ ਫ੍ਰੀ ਅਖਾੜਾ ਹੁੰਦਾ ਸੀ, ਪਰ ਮੈਨੂੰ ਲੱਗਦਾ ਨਹੀਂ ਵੀ ਗੁਰਦਾਸ ਮਾਨ ਕਿਤੇ ਫ੍ਰੀ ਅਖਾੜਾ ਲਾਇਆ ਹੋਊਗਾ ਉਹਨੇ ਅੱਜ ਤੱਕ ਜ਼ਿੰਦਗੀ ਦੇ ਵਿੱਚ। ਤੇ ਪਰ ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ, ਇਹਨਾਂ ਨੂੰ ਸਿਰਫ ਕਲਾਕਾਰੀ ਤੱਕ ਹੀ ਸਮਝੋ, ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਕਦੇ ਰੋਲ ਮਾਡਲ ਜਾਂ ਕੋਈ ਇਸ ਤਰੀਕੇ ਨਾਲ ਨਾ ਤੁਸੀਂ ਬਣਾ ਲਓ ਵੀ ਜਦੋਂ ਕਿਤੇ ਕੋਈ ਇਦਾਂ ਦੀ ਹਰਕਤ ਕਰਨ ਇਹ, ਫਿਰ ਤੁਹਾਡਾ ਸਿਰ ਨੀਵਾਂ ਹੋਵੇ।
ਬਿਲਕੁਲ ਬਿਲਕੁਲ, ਵਾਕਈ ਉਹ ਗੱਲ ਸਹੀ ਹੈ ਵੀ ਇਹ ਮਾਂ ਬੋਲੀ ਦੀ ਸੇਵਾ ਨਹੀਂ ਕਰਦੇ, ਮਾਂ ਬੋਲੀ ਇਹਨਾਂ ਦੀ ਸੇਵਾ ਕਰ ਰਹੀ ਹੈ, ਉਹ ਇਹਨਾਂ ਨੂੰ ਕਮਾ ਕੇ ਇੱਥੋਂ ਤੱਕ ਪਹੁੰਚਾਇਆ ਮਾਂ ਬੋਲੀ ਨੇ, ਹਨਾ। ਤੇ ਚਲੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਇਸ ਤੇ ਫਿਰ ਜਦੋਂ ਸ਼ੋਅ ਹੋਣਗੇ ਫਿਰ ਉਦੋਂ ਕਿਸ ਤਰ੍ਹਾਂ ਦਾ ਰਿਐਕਸ਼ਨ ਲੋਕਾਂ ਦਾ, ਦਰਸ਼ਕਾਂ ਦਾ ਇੱਥੇ ਹੁੰਦਾ ਹੈ, ਫਿਰ ਉਹਦੇ ਅਕੋਰਡਿੰਗ ਆਪਾਂ ਗੱਲਬਾਤ ਕਰਾਂਗੇ। ਹੁਣ ਆਪਾਂ ਗੱਲਬਾਤ ਕਰਦੇ ਹਾਂ ਜੇ ਮਨੁੱਖੀ ਅਧਿਕਾਰ ਦਿਵਸ ਜਿਹੜਾ ਕਿ ਤੁਹਾਡੇ ਇੱਥੇ ਫਰੇਜ਼ਨੋ ਦੇ ਵਿੱਚ ਸ਼ਹੀਦ ਖਾਲੜਾ ਜੀ ਉਹਨਾਂ ਦੇ ਨਾਂ ਤੇ ਜਿਹੜੀ ਪਾਰਕ ਬਣੀ ਹੈ ਉੱਥੇ ਮਨਾਇਆ ਗਿਆ, ਔਰ ਮੈਨੂੰ ਲੱਗਦਾ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤ ਉੱਥੇ ਪਹੁੰਚੀ, ਔਰ ਕਿਸ ਤਰ੍ਹਾਂ ਦਾ ਸਮਰਥਨ ਸੀ ਲੋਕਾਂ ਦਾ ਔਰ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੋ ਨਿਬੜਿਆ?
ਦੇਖੋ, ਪਿਛਲੇ 3 ਸਾਲ ਤੋਂ ਜਿਵੇਂ ਕਹਿ ਲਾ ਵੀ ਲਗਾਤਾਰ ਪ੍ਰੋਗਰਾਮ ਹੁੰਦਾ ਆ ਰਿਹਾ ਹੈਗਾ। ਜਦੋਂ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਬਰਸੀ ਆਉਂਦੀ ਆ ਤਾਂ ਉਦੋਂ ਇੱਥੇ ਫਿਰ ਪ੍ਰੋਗਰਾਮ ਕਰਵਾਏ ਜਾਂਦੇ ਆ, ਤੇ ਇਸ ਸਾਲ ਵੀ ਉਹਨਾਂ ਦੀ ਬਰਸੀ ਨੂੰ ਮੁੱਖ ਰੱਖ ਕੇ ਮਨੁੱਖੀ ਅਧਿਕਾਰ ਦਿਵਸ ਦੇ ਤੌਰ ਤੇ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਹਦੇ ਵਿੱਚ ਇੱਥੋਂ ਦੀ ਜੈਕਾਰਾ ਮੂਵਮੈਂਟ, ਜਿਹਦਾ ਇਸ ਪਾਰਕ ਨੂੰ ਜਸਵੰਤ ਸਿੰਘ ਖਾਲੜਾ ਵਿੱਚ ਤਬਦੀਲ ਕਰਾਉਣ ਵਾਸਤੇ ਬਹੁਤ ਵੱਡਾ ਹੱਥ ਰਿਹਾ, ਉਹ ਇੱਥੋਂ ਦੇ ਜੰਮੇ ਪਲੇ ਨੌਜਵਾਨ ਬੱਚਿਆਂ ਦੀ ਸੰਸਥਾ ਹੈਗੀ ਆ, ਉਹ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਸੀਗੇ। ਇਸੇ ਤਰੀਕੇ ਦੇ ਨਾਲ ਇੰਡੋ US heritage ਜਿਹੜੀ ਗਦਰੀ ਬਾਬਿਆਂ ਨੂੰ ਸਮਰਪਿਤ ਸੰਸਥਾ, ਉਹਨਾਂ ਦਾ ਸਹਿਯੋਗ ਸੀਗਾ, ਤੇ ਨਾਲ ਦੀ ਨਾਲ ਜਿਹੜੇ ਬਾਬੇ ਤੇ ਨੌਜਵਾਨ ਮੁੰਡੇ, ਉਹਨਾਂ ਨੇ ਇੱਕ ਕਮੇਟੀ ਬਣਾਈ ਹੋਈ ਆ ਖਾਲੜਾ ਪਾਰਕ, ਉਹਨਾਂ ਸਾਰਿਆਂ ਵੱਲੋਂ ਬਹੁਤ ਅੱਛਾ ਪ੍ਰਬੰਧ ਕੀਤਾ ਗਿਆ ਸੀ। ਤਕਰੀਬਨ 400-500 ਬੰਦੇ ਦੇ ਕਰੀਬ ਜਿਵੇਂ ਕਹਿ ਲਾ ਵੀ ਆ ਗਿਆ ਸੀਗਾ, ਤੇ ਆਸ ਤਾਂ ਵੱਡੀ ਕੀਤੀ ਜਾਂਦੀ ਹੈ ਵੀ ਜਦੋਂ ਐਡੇ ਵੱਡੇ ਸ਼ਹੀਦ ਦਾ ਦਿਨ ਹੋਵੇ ਤੇ ਇਲਾਕੇ ਦੀ ਜਿਹੜੀ ਪਾਪੂਲੇਸ਼ਨ ਆ ਉਹ ਤਕਰੀਬਨ 70-80 ਹਜ਼ਾਰ ਦੇ ਕਰੀਬ ਹੋਵੇ ਤੇ ਉਹਦੇ ਵਿੱਚੋਂ 400-500 ਬੰਦਾ ਆਵੇ, ਤਾਂ ਆਪਾਂ ਇਹੀ ਕਹਿ ਸਕਦੇ ਹਾਂ ਵੀ ਜਿਹੜੇ ਜਾਗਦੀ ਜ਼ਮੀਰ ਵਾਲੇ ਸੀਗੇ ਉਹ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਪਹੁੰਚੇ। ਤੇ ਇਸ ਮੌਕੇ ਪ੍ਰਦੀਪ, ਉਹਨਾਂ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਤੇ ਉਹਨਾਂ ਦੀ ਬੇਟੀ ਨਵਕਿਰਨ ਕੌਰ ਖਾਲੜਾ ਬੇਰੀਆ ਤੋਂ ਪਰਿਵਾਰ ਸਮੇਤ ਪਹੁੰਚੇ ਹੋਏ ਸੀ, ਤੇ ਉਹਨਾਂ ਨੇ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ ਕਿ ਕਿਸ ਤਰੀਕੇ ਦੇ ਨਾਲ ਸ਼ਹੀਦ ਜਸਵੰਤ ਸਿੰਘ ਖਾਲੜਾ ਨੂੰ ਘਰੋਂ ਚੱਕਿਆ ਗਿਆ 6 ਸਤੰਬਰ 1995 ਨੂੰ ਤੇ ਉਦੋਂ ਪਿੱਛੋਂ ਝਬਾਲ ਥਾਣੇ ਦੇ ਵਿੱਚ ਲਿਜਾ ਕੇ ਉਹਨਾਂ ਤੇ ਤਸ਼ੱਦਦ ਕੀਤਾ ਗਿਆ ਤੇ ਫਿਰ ਜਦੋਂ ਉਹਨਾਂ ਨੇ ਨਹੀਂ ਮੰਨੇ ਵੀ ਮੈਂ 20,000 ਲਾਸ਼ਾਂ ਦਾ ਹਿਸਾਬ ਕਿਤਾਬ ਲੈ ਕੇ ਰਹਿਣਾ, ਤਾਂ ਉਹਨਾਂ ਨੇ ਉਹਨਾਂ ਨੂੰ ਸ਼ਹੀਦ ਕਰਕੇ ਹਰੀਕੇ ਪੱਤਣ ਵਿਖੇ ਰੋੜ ਦਿੱਤਾ। ਉਸ ਤੋਂ ਪਿੱਛੋਂ ਉਹਨਾਂ ਦੀ ਲਾਸ਼ ਵੀ ਨਹੀਂ ਅੱਜ ਤੱਕ ਮਿਲੀ। ਤੇ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਵੀ ਸ਼ਹੀਦ ਜਸਵੰਤ ਸਿੰਘ ਖਾਲੜਾ ਅਕਾਲੀ ਦਲ ਪਾਰਟੀ ਦੇ ਮਨੁੱਖੀ ਅਧਿਕਾਰ ਵਿੰਗ ਦੇ ਜਨਰਲ ਸਕੱਤਰ ਸੀਗੇ ਤੇ ਜਦੋਂ ਤਾਂ ਉਹ ਸਾਰੀਆਂ ਚੀਜ਼ਾਂ ਕਰ ਰਹੇ ਸੀ, ਉਦੋਂ ਅਕਾਲੀ ਦਲ ਬਾਦਲ ਇਹ ਗੱਲ ਕਹਿ ਰਿਹਾ ਸੀ ਵੀ ਸਾਡਾ ਮੌਕਾ ਆਉਣ ਦਿਓ, ਅਸੀਂ ਇਨਸਾਫ ਲੈ ਕੇ ਦੇਵਾਂਗੇ। ਪਰ ਬੀਬੀ ਖਾਲੜਾ ਕਹਿੰਦੀ ਜਦੋਂ ਇਹਨਾਂ ਦੀ ਸਰਕਾਰ ਬਣੀ 97 ਦੇ ਵਿੱਚ, ਮੈਂ ਬਾਦਲ ਸਾਹਿਬ ਕੋਲੇ ਗਈ ਵੀ ਹੁਣ ਇਨਸਾਫ ਦਿਵਾਉਣ ਦਾ ਸਾਨੂੰ ਮੌਕਾ ਆਇਆ ਵੀ ਜਿਹੜੇ ਉਹ ਪੁਲਿਸ ਅਫਸਰਾਂ ਨੇ ਸਾਰਾ ਕੁਝ ਕੀਤਾ ਉਹਦੀ ਵੱਡੀ ਪੱਧਰ ਤੇ ਤਫਤੀਸ਼ ਹੋਵੇ ਵੀ ਜਿਹੜੇ ਜਿਹੜੇ ਵੀ ਇਹਦੇ ਵਿੱਚ ਸ਼ਾਮਲ ਸੀਗੇ ਉਹਨਾਂ ਨੂੰ ਸਜ਼ਾਵਾਂ ਹੋਣ। ਤਾਂ ਬਾਦਲ ਸਾਹਿਬ ਕਹਿੰਦੀ, ਉਹ ਭੈਣ ਜੀ ਹੋਰੀ ਕਹਿੰਦੇ ਬਾਦਲ ਸਾਹਿਬ ਮੈਨੂੰ ਕਹਿੰਦੇ ਵੀ ਉਹ ਭੈਣ ਜੀ ਪੁਰਾਣੀਆਂ ਗੱਲਾਂ ਬਾਤਾਂ ਭੁੱਲ ਜਾਓ ਤੇ ਆਪਾਂ ਹੁਣ ਪੰਜਾਬ ਨੂੰ ਨਵੀਂ ਲੀਹ ਤੇ ਪਾਈਏ। ਕਹਿਣ ਦਾ ਮਤਲਬ ਸੀ ਵੀ ਉਹ ਸ਼ਹੀਦ ਹੋ ਗਏ ਤਾਂ ਹੋ ਗਏ, ਤੁਸੀਂ ਹੁਣ ਜਾਣਦੇ ਹੋ ਤੇ ਉਦੋਂ ਪਿੱਛੋਂ ਤੁਹਾਨੂੰ ਪਤਾ ਵੀ ਕਿਸ ਤਰੀਕੇ ਦੇ ਨਾਲ ਅਜ਼ਹਾਰ ਆਲਮ ਵਰਗਿਆਂ ਨੂੰ, ਸੁਮੇਰ ਸੈਣੀ ਹੋਰਾਂ ਨੂੰ ਇਹਨਾਂ ਨੇ ਪਦਵੀਆਂ ਦੇ ਕੇ ਨਵਾਜਿਆ ਤੇ ਖਾਲੜਾ ਸਾਹਿਬ ਦੀ ਕਦੇ ਬਾਦਲ ਸਾਹਿਬ ਨੇ ਗੱਲ ਨਹੀਂ ਕੀਤੀ ਉਦੋਂ ਪਿੱਛੋਂ। ਤੇ ਉਹ ਸਾਰੀਆਂ ਚੀਜ਼ਾਂ ਉੱਥੇ ਡਿਸਕਸ ਹੋਈਆਂ ਤੇ ਹੋਰ ਲੋਕਲ ਬੁਲਾਰਿਆਂ ਨੇ ਵੀ ਖਾਲੜਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ।
ਬਿਲਕੁਲ ਬਿਲਕੁਲ, ਲੋੜ ਹੈ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ ਦੀ ਤਾਂ ਕਿ ਸਾਡੇ ਇੱਥੋਂ ਦੇ ਜਿਹੜੇ ਜੰਮਪਲ ਬੱਚੇ ਆ ਉਹਨਾਂ ਨੂੰ ਸਾਡੇ ਇਤਿਹਾਸ ਤੋਂ ਜਾਣੂ ਕਰਾਇਆ ਜਾ ਸਕੇ ਵੀ ਸਾਡਾ ਇਤਿਹਾਸ ਕੀ ਹੈ, ਕਿਹਨਾਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ ਔਰ ਅਸੀਂ ਅੱਜ ਉਹਨਾਂ ਨੂੰ ਕਿਵੇਂ ਆਪਣੇ ਦਿਲਾਂ ਦੇ ਵਿੱਚ ਯਾਦ ਕਰਕੇ ਬੈਠੇ ਹਾਂ ਔਰ ਕਰਕੇ ਰੱਖਣਾ ਚਾਹੀਦਾ ਹੈ। ਸੋ ਅਗਲੀ ਖਬਰ ਤੇ ਚੱਲਦੇ ਹਾਂ। ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਹੁੰਦੇ ਸੀ, ਕੈਨੇਡਾ ਦੇ ਵਿੱਚ ਹੁਣ ਸਟੂਡੈਂਟ ਆਉਣੇ ਬੰਦ ਹੋ ਗਏ ਆ। ਕਿਤੇ ਨਾ ਕਿਤੇ ਪੰਜਾਬ ਦੇ ਲਈ ਤਾਂ ਉਹ ਚੰਗੀ ਖਬਰ ਹੀ ਹੈ, ਪੰਜਾਬ ਦੀ ਬਿਹਤਰੀ ਦੇ ਲਈ ਵੀ ਉੱਥੋਂ ਦੇ ਬੱਚੇ ਜਿਹੜੇ ਆ, ਸਾਡੇ ਉੱਥੋਂ ਦੇ ਬੱਚੇ ਆ, ਉੱਥੇ ਪੜ੍ਹਨਗੇ ਔਰ ਉਸ ਤੋਂ ਬਾਅਦ ਉੱਥੇ ਵਧੀਆ ਜੋਬਾਂ ਤੇ ਜਾਣਗੇ। ਪਰ ਕੈਨੇਡਾ ਦੇ ਵਿੱਚ ਜਿਹੜੇ ਬੱਚੇ ਆਏ ਹੋਏ ਨੇ ਜਾਂ ਜਿਹੜੇ ਹੁਣ ਨਵੇਂ ਆਏ ਨੇ ਜਾਂ ਪਹਿਲਾਂ ਦੇ ਆਏ ਹੋਏ ਨੇ, ਉਹਨਾਂ ਦੇ ਵਰਕ ਪਰਮਿਟ ਬੰਦ ਹੋ ਗਏ ਆ, ਸਟੂਡੈਂਟ ਵੀਜ਼ੇ ਜਿਹੜੇ ਆ ਉਹੀ ਉਹਨਾਂ ਨੂੰ ਰਹਿਣਾ ਪਏਗਾ ਔਰ ਸਟੱਡੀ ਕਰਨ ਤੋਂ ਬਾਅਦ ਵਾਪਸ ਜਾਣਾ ਪਏਗਾ, PR ਨਹੀਂ ਹੋ ਰਹੇ, ਜੋਬਾਂ ਨਹੀਂ ਮਿਲ ਰਹੀਆਂ। ਔਰ ਇੱਥੇ ਵੀ ਪਤਾ ਲੱਗਿਆ ਵੀ ਜੇ ਕਿਸੇ ਨੇ ਕਿਸੇ ਨੂੰ ਕੈਸ਼ ਤੇ ਕੰਮ ਤੇ ਰੱਖਿਆ ਹੋਇਆ ਤਾਂ ਉਹਨੂੰ ਜਾ ਕੇ ਹੁਣ ਪੁਲਿਸ ਵਾਲੇ ਟਿਕਟ ਵੀ ਦੇਣ ਲੱਗ ਗਏ ਆ। ਪਤਾ ਲੱਗਿਆ ਜੋਬ ਨਾ ਮਿਲਣ ਕਰਕੇ ਇੱਕ ਕੁੜੀ ਦੀ ਮੌਤ ਹੋਈ ਆ, ਡਿਪਰੈਸ਼ਨ ਵਿੱਚ ਚਲੀ ਗਈ। ਕੀ ਕਾਰਨ ਹੋਇਆ, ਦੱਸਿਓ, ਸਾਰੀ ਖਬਰ ਕਿੱਥੋਂ ਦੀ ਹੈ?
ਇਹ ਬੜੀ ਵੱਡੀ ਪ੍ਰੋਬਲਮ ਆਪਾਂ ਹਮੇਸ਼ਾ ਖਬਰਾਂ ਦੇ ਵਿੱਚ ਡਿਸਕਸ ਕਰਦੇ ਰਹਿੰਦੇ ਹਾਂ, ਕਿਉਂਕਿ ਸਾਡਾ ਮਕਸਦ ਇਹੀ ਹੁੰਦਾ ਵੀ ਇੱਥੋਂ ਦੇ ਹਾਲਾਤਾਂ ਤੋਂ ਪੰਜਾਬ ਦੇ ਵਿੱਚ ਬੈਠੇ ਮਾਪਿਆਂ ਨੂੰ ਜਾਣੂ ਕਰਵਾਇਆ ਜਾਵੇ, ਕਿਉਂਕਿ ਆਪਾਂ ਬੱਚਿਆਂ ਨੂੰ ਇੱਥੇ ਭੇਜਦੇ ਹਾਂ। ਪਹਿਲੀ ਗੱਲ ਤਾਂ ਗਰੀਬ ਮਾਪਿਆਂ ਦੇ ਬੱਚੇ ਬਹੁਤ ਆਏ ਹੋਏ ਆ ਜਿਨ੍ਹਾਂ ਨੇ ਕਰਜ਼ੇ ਚੱਕ ਚੱਕ ਕੇ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਿਆ ਹੋਇਆ।
ਤੇ ਉਸ ਤੋਂ ਬਾਅਦ ਦੇ ਵਿੱਚ ਉਹ ਇਹ ਐਕਸਪੈਕਟ ਕਰਦੇ ਆ ਬੱਚਿਆਂ ਤੋਂ ਵੀ ਉੱਥੇ ਜਾਓ, ਉੱਥੇ ਜਾ ਕੇ ਪੱਕੇ ਹੋ, ਪੱਕੇ ਹੋ ਕੇ ਸਾਨੂੰ ਵੀ ਵਾਪਸ ਪੈਸੇ ਇੰਡੀਆ ਭੇਜੋ ਤਾਂ ਕਿ ਅਸੀਂ ਜਿਹੜਾ ਕਰਜ਼ਾ ਚੱਕ ਕੇ ਤੁਹਾਨੂੰ ਭੇਜਿਆ ਹੋਇਆ ਉਹਨੂੰ ਲਾਹ ਸਕੀਏ। ਉਹ ਇੰਨਾ ਪ੍ਰੈਸ਼ਰ ਬੱਚਿਆਂ ਦੇ ਉੱਤੇ ਇਸ ਟਾਈਮ, ਕਿਉਂਕਿ ਕੰਮ ਕੈਨੇਡਾ ਦੇ ਵਿੱਚ ਮਿਲ ਨਹੀਂ ਰਿਹਾ, ਓਵਰ ਕਰਾਊਡਡ ਸਾਰਾ ਕੁਝ ਚੱਲ ਰਿਹਾ ਹੈਗਾ, ਤੇ ਜਿਹਦਾ ਕਰਕੇ ਬੱਚਿਆਂ ਦੇ ਜਿਵੇਂ ਵਰਕ ਪਰਮਿਟ ਵੀ ਤੁਸੀਂ ਦੱਸਿਆ ਵੀ ਇਹਨਾਂ ਨੇ ਪਿਛਲੇ ਸਮੇਂ ਤੋਂ ਬੰਦ ਕੀਤੇ ਹੋਏ ਆ, ਤੇ ਨਾਲ ਦੀ ਨਾਲ ਕੰਮਾਂ ਧੰਦਿਆਂ ਦੇ ਉੱਤੇ ਜਿਹੜਾ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈਗਾ ਉਹ ਹੋਰ ਗੱਲ ਆ, ਤੇ ਨਾਲ ਦੀ ਨਾਲ ਜਿਹੜਾ ਟਿਕਟ ਦੇਣ ਲੱਗੇ ਪੁਲਿਸ ਵਾਲੇ, ਤੇ ਉਹ ਤੋਂ ਡਰਦੇ ਇਹਨਾਂ ਨੂੰ ਸਟੋਰਾਂ ਵਾਲੇ ਆ ਜਾਂ ਹੋਰ EMPLOYER ਹੈਗੇ ਆ, ਉਹ ਵੀ ਉਹਨਾਂ ਨੂੰ ਕੰਮਕਾਰ ਤੇ ਰੱਖਣ ਤੋਂ ਗੁਰੇਜ਼ ਕਰਦੇ ਆ, ਕਿਉਂਕਿ ਉਹਨਾਂ ਦੇ ਉੱਤੇ ਵੀ ਹੁਣ ਸਕੰਜਾ ਕੱਸਿਆ ਜਾਂਦਾ। ਅੱਗੇ ਤਾਂ ਚਲੋ ਇਹ ਸੀ ਵੀ ਕਈ ਥਾਵਾਂ ਦੇ ਉੱਤੇ ਕੰਮ ਦਿੱਤਾ ਜਾਂਦਾ ਸੀ, ਉਹਦੇ ਵਿੱਚ ਇਹਨਾਂ ਨੂੰ ਵੇਜਸ ਉਸ ਤਰੀਕੇ ਨਾਲ ਨਹੀਂ ਮਿਲਦੇ ਸੀ, ਪਰ ਫਿਰ ਵੀ ਥੋੜ੍ਹਾ ਘਣਾ ਕੰਮ ਇਹਨਾਂ ਨੂੰ ਚੱਲੀ ਜਾਂਦਾ ਸੀ। ਪਰ ਹੁਣ ਜਿਸ ਤਰੀਕੇ ਨਾਲ ਸਕੰਜਾ ਟਰੂਡੋ ਸਰਕਾਰ ਕੱਸਦੀ ਜਾ ਰਹੀ ਆ, ਕਿਉਂਕਿ ਅੱਗੇ ਵੋਟਾਂ ਆ ਰਹੀਆਂ ਤੇ ਵੋਟਾਂ ਦੇ ਵਿੱਚ ਜਿਹੜਾ ਇਮੀਗ੍ਰੇਸ਼ਨ ਦਾ ਮੁੱਦਾ, ਕੰਮ ਦਾ ਮੁੱਦਾ, ਮਹਿੰਗਾਈ ਦਾ ਮੁੱਦਾ, ਉਹ ਕੈਨੇਡਾ ਦੇ ਵਿੱਚ ਪੂਰਾ ਭਖਿਆ ਹੋਇਆ ਇਸ ਟਾਈਮ। ਤੇ ਜਿਹਦਾ ਕਰਕੇ ਜਿਵੇਂ ਕਹਿੰਦਾ ਵੀ ਇਹ ਬੇਟੀ ਸੀਗੀ, ਇਹਦਾ ਨਾਂ ਨਵਦੀਪ ਕੌਰ ਸੀ। 2 ਸਾਲ ਪਹਿਲਾਂ ਇਹ ਨਾਭਾ ਦੇ ਪਿੰਡ ਆ ਘੋਲੀਆ, ਪਾਲੀਆ ਖੁਰਦ, ਉੱਥੋਂ ਇਹ ਆਈ ਸੀਗੀ ਕਰਜ਼ਾ ਚੱਕ ਕੇ ਵਿਚਾਰੀ, ਤੇ ਇੱਥੇ ਕਾਫੀ ਦੇਰ ਤੋਂ ਕੰਮਕਾਰ ਦੀ ਤਲਾਸ਼ ਕਰ ਰਹੀ ਸੀ, ਕੰਮਕਾਰ ਮਿਲਿਆ ਨਹੀਂ, ਤੇ ਉਦੋਂ ਪਿੱਛੋਂ ਇਹ ਡਿਪਰੈਸ਼ਨ ਦੇ ਵਾਂਗੂ ਕਾਫੀ ਦੇਰ ਤੋਂ ਰਹਿ ਰਹੀ ਸੀਗੀ, ਤੇ ਆਹ ਜਿਵੇਂ ਕਹਿ ਲਾ ਵੀ ਥੋੜੇ ਦਿਨ ਪਹਿਲਾਂ ਬ੍ਰੇਨ ਹੈਮਰੇਜ ਹੋ ਗਿਆ, ਜਿਹਦਾ ਕਰਕੇ ਇਹਦੀ ਜਿਵੇਂ ਕਹਿ ਲਾ ਮੌਤ ਹੋ ਗਈ ਆ। ਸੋ ਇਦਾਂ ਦੀਆਂ ਬਹੁਤ ਥੋੜੀਆਂ ਖਬਰਾਂ ਜਿਨ੍ਹਾਂ ਦਾ ਸਾਨੂੰ ਮੀਡੀਆ ਦੇ ਵਿੱਚ ਪਤਾ ਲੱਗਦਾ, ਤੇ ਪਤਾ ਨਹੀਂ ਕਿੰਨੀਆਂ ਕੁ ਹੋਰ ਬੱਚੀਆਂ ਜਾਂ ਸਾਡੇ ਬੱਚੇ ਉੱਥੇ ਡਿਪਰੈਸ਼ਨ ਤੋਂ ਪੀੜਤ ਹੋਣਗੇ, ਜਿਨ੍ਹਾਂ ਦੇ ਵਾਸਤੇ ਮੇਰਾ ਖਿਆਲ ਆ ਵੀ ਗੁਰਦੁਆਰਿਆਂ ਦੇ ਵਿੱਚ ਕੋਈ ਕੈਂਪ ਵਗੈਰਾ ਜਾਂ ਕੋਈ ਇਦਾਂ ਦੇ ਸਾਈਕੋਲੋਜਿਸਟ ਬੁਲਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੇ ਹੋਰ ਬੱਚੇ ਆ ਉਹ ਜਾਨ ਨਾ ਗਵਾਉਣ।
ਬਿਲਕੁਲ ਬਿਲਕੁਲ, ਔਰ ਇੱਥੋਂ ਦੀਆਂ ਸਰਕਾਰਾਂ ਨੂੰ ਵੀ ਚਾਹੀਦਾ, ਕੈਨੇਡਾ ਦੀ ਸਰਕਾਰ ਨੂੰ ਵੀ ਚਾਹੀਦਾ ਵੀ ਹੁਣ ਉਹ ਨਵੇਂ ਤਾਂ ਤੁਸੀਂ ਬੰਦ ਕਰਤੇ, ਪਰ ਜਿਹੜੇ ਆਏ ਹੋਏ ਆ ਉਹਨਾਂ ਨੂੰ ਸਾਂਭੀਏ। ਇੱਥੋਂ ਦੀਆਂ ਸਿੱਖ ਜਥੇਬੰਦੀਆਂ, ਗੁਰੂ ਘਰ ਕਮੇਟੀਆਂ ਨੂੰ ਵੀ ਚਾਹੀਦੀਆਂ, ਜਿਹੜੇ ਆਏ ਹੋਏ ਆ ਉਹਨਾਂ ਨੂੰ ਹੁਣ ਸਾਂਭਣ ਦੀ ਲੋੜ ਹੈ ਤਾਂ ਕਿ ਉਹਨਾਂ ਨੂੰ ਅਸੀਂ ਸਾਂਭ ਲਈਏ। ਨਵੇਂ ਤਾਂ ਘੱਟ ਹੋ ਹੀ ਗਏ ਆ, ਹੁਣ ਆਉਣ ਵਾਲਾ ਇਨਬਾਊਂਡ ਜਿਹੜਾ ਟ੍ਰੈਫਿਕ ਉਹ ਹੈ ਨਹੀਂਗਾ, ਪਰ ਇੱਥੇ ਜਿਹੜਾ ਟ੍ਰੈਫਿਕ ਆ ਉਹਨੂੰ ਸਾਨੂੰ ਸਾਂਭਣ ਦੀ ਲੋੜ ਆ। ਸੋ ਇਹ ਬੱਚਿਆਂ ਨੂੰ ਵੀ ਉਮੀਦ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਨਾ ਸੁਣਨੀਆਂ ਪੈਣ ਤੇ ਔਰ ਇਹਨਾਂ ਬੱਚਿਆਂ ਦਾ ਭਵਿੱਖ ਜਿਹੜਾ ਉਜਵਲ ਰਵੇ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਕੈਨੇਡਾ ਦੀ ਖਬਰ ਆ, ਜਗਮੀਤ ਸਿੰਘ ਐਨਡੀਪੀ ਪਾਰਟੀ ਦੇ ਲੀਡਰ ਨੇ ਔਰ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦੇ ਨਾਲ ਉਹਨਾਂ ਦੇ ਬਹਿਸ ਬਸਈਆ ਹੋਇਆ ਹੈ ਔਰ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਵੀ ਕਾਫੀ ਵਾਇਰਲ ਹੁੰਦੀ ਵੇਖੀ ਹੈ। ਕੀ ਹੈ ਖਬਰ ਔਰ ਕਿਉਂ ਇਹ ਇੱਕ ਦੂਜੇ ਦੇ ਨਾਲ ਭਿੜੇ ਨੇ?
ਉਹ ਅਸਲ ਵਿੱਚ ਦੇਖੋ, ਜਿਹੜੇ ਐਨਡੀਪੀ ਪਾਰਟੀ ਦੇ ਲੀਡਰ ਹੈਗੇ ਆ ਜਗਮੀਤ ਸਿੰਘ, ਉਹ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਕੰਜ਼ਰਵੇਟਿਵ ਪਾਰਟੀ ਦੇ ਪੀਰੇ ਪੋਲੀਵਰ ਹੈਗੇ ਆ, ਉਹਨਾਂ ਦੇ ਨਿਸ਼ਾਨੇ ਤੇ ਆ ਉਹ। ਉਹ ਇੱਕ ਤਰ੍ਹਾਂ ਦੇ ਨਾਲ ਹੁਣ ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਜਿਹੜੀਆਂ ਵੋਟਾਂ ਹੈਗੀਆਂ ਉਹ ਆ ਰਹੀਆਂ ਹੈਗੀਆਂ ਮੂਹਰੇ, ਉਹਦਾ ਕਰਕੇ ਹਰ ਪਾਰਟੀ ਆ ਜਿਹੜੀ ਉਹ ਜ਼ੋਰ ਲਾ ਰਹੀ ਆ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਜਨਤਾ ਹੈਗੀ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਥਾਂ ਬਣਾ ਸਕੀਏ। ਤੇ ਐਤਕੀ ਜਿਹੜੀ ਬੇਸਿਕਲੀ ਕੰਜ਼ਰਵੇਟਿਵ ਪਾਰਟੀ ਹੈ ਨਾ ਉੱਥੋਂ ਦੀ, ਉਹਦਾ ਹੱਥ ਕਾਫੀ ਉੱਪਰ ਦਿਖਾਈ ਦੇ ਰਿਹਾ ਹੈਗਾ, ਕਿਉਂਕਿ ਜਸਟਨ ਟਰੂਡੋ ਦੀ ਲਿਬਰਲ ਪਾਰਟੀ ਤੋਂ ਉਹ ਕਾਫੀ ਸਰਵੇ ਦੇ ਵਿੱਚ ਅੱਗੇ ਜਾ ਰਹੇ ਹੈਗੇ ਆ, ਤੇ ਜਿਹਦਾ ਕਰਕੇ ਲੋਕਾਂ ਨੂੰ ਇਹ ਲੱਗ ਰਿਹਾ ਹੈਗਾ ਵੀ ਐਤਕੀ ਜਿਹੜੀ ਗਵਰਨਮੈਂਟ ਹੈਗੀ ਆ ਉੱਥੋਂ ਦੀ, ਜਿਹੜੀ ਜਿਵੇਂ ਕਹਿੰਦੇ ਵੀ ਦੇਸ਼ ਚਲਾਉਣ ਵਾਲੀ ਗਵਰਨਮੈਂਟ, ਆਪਾਂ ਕਹਿੰਦੇ ਪਾਰਲੀਮੈਂਟਰੀ ਗਵਰਨਮੈਂਟ, ਉਹ ਸ਼ਾਇਦ ਹੋ ਸਕਦਾ ਵੀ ਜਿਹੜੇ ਕੰਜ਼ਰਵੇਟਿਵ ਪਾਰਟੀ ਵਾਲੇ ਆ ਉਹ ਲੈ ਜਾਣ। ਤੇ ਉਹਦਾ ਕਰਕੇ ਜਗਮੀਤ ਸਿੰਘ ਦੇ ਉੱਤੇ ਵੀ ਉਹ ਕਾਫੀ ਜਿਵੇਂ ਕਹਿੰਦਾ ਵੀ ਹਮਲਾਵਰ ਹੋਏ ਵੇ ਆ। ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਵੀ ਇਹ ਝੂਠਾ ਬੰਦਾ, ਇਹਨੇ ਕੈਨੇਡਾ ਦਾ ਬੇੜਾ ਗਰਕ ਕੀਤਾ ਹੋਇਆ, ਤੇ ਜੋ ਵੀ ਜਿਵੇਂ ਕਹਿੰਦਾ ਵੀ ਲਿਬਰਲ ਪਾਰਟੀ ਹੁਣ ਤੱਕ ਕਰਦੀ ਆ ਰਹੀ ਆ, ਇਹ ਉਹਦੇ ਵਾਸਤੇ ਭਾਈਵਾਲ ਆ। ਜਿਹਦਾ ਕਰਕੇ ਜਿਹੜੇ ਜਗਮੀਤ ਸਿੰਘ ਸੀਗੇ ਐਨਡੀਪੀ ਪਾਰਟੀ ਦੇ ਲੀਡਰ, ਉਹ ਕਾਫੀ ਗੁੱਸੇ ਦੇ ਵਿੱਚ ਆ ਗਏ ਤੇ ਉਹ ਇੱਕ ਤਰ੍ਹਾਂ ਦੇ ਨਾਲ ਪੀਰੇ ਪੋਲੀਵਰ ਵੱਲ ਨੂੰ ਵਧੇ ਵੀ ਜਿਵੇਂ ਗੁੱਸੇ ਦੇ ਵਿੱਚ। ਉਦੋਂ ਪਿੱਛੋਂ ਸਪੀਕਰ ਨੇ ਉਹਨਾਂ ਦੇ ਵਿਚਾਲੇ ਹੋ ਕੇ ਉਸ ਚੀਜ਼ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਦੇਖੋ, ਜਿਹੜਾ ਇਹ ਸਵਾਲ ਜਵਾਬ ਦਾ ਟਾਈਮ ਹੁੰਦਾ, ਇਹਦੇ ਵਿੱਚ ਜਿਹੜੀ ਵਿਰੋਧੀ ਧਿਰ ਆ ਉਹ ਇੱਕ ਤਰ੍ਹਾਂ ਦੇ ਨਾਲ ਸਰਕਾਰ ਨੂੰ ਜਵਾਬਦੇਹ ਬਣਾਉਂਦੀ ਆ, ਤੇ ਜਿਹਦਾ ਵਾਸਤੇ ਤੁਹਾਨੂੰ ਜਿਵੇਂ ਕਹਿੰਦਾ ਵੀ ਚੰਗੇ ਤਰੀਕੇ ਦੇ ਨਾਲ ਬਹਿਸ ਕਰਨ ਦੀ ਲੋੜ ਆ, ਕੈਨੇਡਾ ਦੇ ਭਵਿੱਖ ਵਾਸਤੇ ਸੋਚਣ ਦੀ ਲੋੜ ਆ, ਨਾ ਕਿ ਤੁਸੀਂ ਉੱਥੇ ਜਵਾਕਾਂ ਵਾਂਗੂ ਜਿਵੇਂ ਕਹਿੰਦਾ ਵੀ ਪਾਰਲੀਮੈਂਟ ਦੇ ਵਿੱਚ ਭਿੜੀ ਜਾਵੋ। ਤੇ ਜਿਹਦਾ ਕਰਕੇ ਕਾਫੀ ਜਿਵੇਂ ਕਹਿੰਦਾ ਵੀ ਗਰਮਾਇਆ ਸੀ ਮਾਹੌਲ, ਉਹ ਵੀਡੀਓ ਵੀ ਸਾਰਿਆਂ ਨੇ ਵੇਖੀਆਂ। ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਕੈਨੇਡਾ ਦੇ ਵਿੱਚ ਜਿਹੜੇ ਐਨਡੀਪੀ ਲੀਡਰ ਜਗਮੀਤ ਸਿੰਘ ਆ, ਉਹਨਾਂ ਦਾ ਕੀ ਭਵਿੱਖ ਆ, ਕੀ ਲੋਕ ਉਹਨਾਂ ਦਾ ਸਮਰਥਨ ਕਰਦੇ ਆ ਵੋਟਾਂ ਦੇ ਵਿੱਚ, ਜਾਂ ਫਿਰ ਜਿਹੜੇ ਕੰਜ਼ਰਵੇਟਿਵ ਪਾਰਟੀ ਵਾਲੇ ਪੀਰੇ ਪੋਲੀਵਰ ਹੈਗੇ ਆ, ਕਿਉਂਕਿ ਇਹ ਮੈਨੂੰ ਲੱਗਦਾ ਵੀ ਐਤਕੀ ਪ੍ਰਧਾਨ ਮੰਤਰੀ ਬਣਨ ਨੂੰ ਫਿਰਦੇ ਹੋਣੇ ਉੱਥੋਂ ਦੇ। ਤੇ ਵੇਖੋ ਕੀ ਬਣਦਾ, ਤੇ ਮੈਨੂੰ ਲੱਗਦਾ ਲਿਬਰਲ ਪਾਰਟੀ ਦਾ ਜਿਹੜਾ ਬਿਸਤਰਾ ਉਹ ਗੋਲ ਹੋ ਜਾਊਗਾ ਐਤਕੀ।
ਬਿਲਕੁਲ। ਹੁਣ ਆਪਾਂ ਪ੍ਰੋਗਰਾਮ ਦੇ ਅਖੀਰ ਤੇ ਅਮਰੀਕਾ ਦੀ ਖਬਰ ਲਈਏ, ਕਿਉਂਕਿ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਜਿਹੜੀ ਆ ਉਹ ਨੇੜੇ ਆ ਰਹੀ ਆ, ਜਿਵੇਂ ਜਿਵੇਂ ਨਵੰਬਰ ਨੇੜੇ ਆ ਰਿਹਾ ਹੈ। ਤੇ ਆਪਾਂ ਗੱਲਬਾਤ ਕਰੀਏ, ਪਤਾ ਲੱਗਿਆ ਵੀ 100 ਤੋਂ ਵੱਧ ਰਿਪਬਲਿਕਨ ਵਰਕਰ ਆ ਜਿਹੜੇ, ਉਹਨਾਂ ਨੇ ਕਮਲਾ ਹੈਰਿਸ ਨੂੰ ਸਪੋਰਟ ਕੀਤੀ ਹੈ, ਤੇ ਨਾਲ ਦੀ ਨਾਲ ਇਹ ਵੀ ਪਤਾ ਲੱਗਿਆ ਵੀ ਤੀਜੀ ਡਿਬੇਟ ਜਿਹੜੀ ਹੈ ਉਹਦੇ ਤੋਂ ਟਰੰਪ ਹੋਣੀ ਭੱਜਦੇ ਨਜ਼ਰ ਆ ਰਹੇ ਨੇ। ਕੀ ਇਹ ਖਬਰ ਦੱਸਿਓ?
ਬਿਲਕੁਲ, ਇਸ ਟਾਈਮ ਜਿਹੜੀ ਅਮਰੀਕਨ ਸਿਆਸਤ ਆ ਉਹ ਪੂਰੀ ਤਰ੍ਹਾਂ ਦੇ ਨਾਲ ਗਰਮਾਈ ਹੋਈ ਆ, ਕਿਉਂਕਿ 5 ਨਵੰਬਰ 2024 ਨੂੰ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਹੈਗੀਆਂ, ਤੇ ਜਿਹਦੇ ਵਿੱਚ ਕਮਲਾ ਹੈਰਿਸ ਤੇ ਟਰੰਪ ਇੱਕ ਤਰ੍ਹਾਂ ਦੇ ਨਾਲ ਇੱਕ ਦੂਜੇ ਦੇ ਆਹਮੋ ਸਾਹਮਣੇ ਆ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿਹੜੇ ਰਿਪਬਲਿਕਨ ਪਾਰਟੀ ਵਾਲੇ ਵੀ ਲੀਡਰ ਹੈਗੇ, ਉਹ ਨਹੀਂ ਚਾਹੁੰਦੇ ਵੀ ਜਿਹੜਾ ਟਰੰਪ ਆ ਵੀ ਇਹ ਪ੍ਰੈਜ਼ੀਡੈਂਟ ਬਣੇ, ਜਿਸ ਤਰੀਕੇ ਦੀਆਂ ਇਹਦੀਆਂ ਨੀਤੀਆਂ ਜਾਂ ਜਿਸ ਤਰੀਕੇ ਦੇ ਨਾਲ, ਤੇ ਉਹ ਕਹਿੰਦੇ ਵੀ ਇਹ ਜਿਵੇਂ ਕਹਿੰਦੇ ਵੀ ਚਾਈਨਾ ਦਾ ਜਿਹੜਾ ਪ੍ਰਧਾਨ ਮੰਤਰੀ ਆ ਵੀ ਉਹ ਉਹਦੇ ਵਾਂਗੂ ਹੀ ਇਹਦੀ ਪਰਸਨੈਲਿਟੀ ਆ, ਤੇ ਉਸੇ ਤਰੀਕੇ ਦੀਆਂ ਹੀ ਇਹ ਗੱਲਾਂ ਬਾਤਾਂ ਕਰਦਾ, ਵੀ ਜੇ ਬਣ ਗਿਆ ਤਾਂ ਪੂਤਨ ਵਾਲਾ ਹਾਲ ਇਹ ਅਮਰੀਕਾ ਦਾ ਕਰ ਦਊਗਾ, ਵੀ ਇਹ ਇੱਕ ਤਰ੍ਹਾਂ ਦਾ ਰਾਸ਼ਟਰਪਤੀ ਨਹੀਂ ਰਹਿਣਾ, ਇਹਨੇ ਇੱਕ ਤਰ੍ਹਾਂ ਦੇ ਨਾਲ ਜਿਵੇਂ ਕਹਿੰਦੇ ਵੀ ਡਿਕਟੇਟਰ ਵਾਂਗੂ ਅਮਰੀਕਾ ਚਲਾਉਣੀ ਆ। ਸੋ ਜਿਹਦਾ ਕਰਕੇ 100 ਦੇ ਕਰੀਬ ਜਿਹੜੇ ਸਾਬਕਾ ਰਿਪਬਲਿਕਨ ਲੀਡਰਸ਼ਿਪ ਸੀਗੀ, ਉਹਨਾਂ ਨੇ ਕਮਲਾ ਹੈਰਿਸ ਦਾ ਸਮਰਥਨ ਕੀਤਾ। ਉਹ ਕਹਿੰਦੇ ਵੀ ਇਹਦੇ ਨਾਲੋਂ ਤਾਂ ਇਹ ਬੈਟਰ ਹੈਗੀ ਆ। ਤੇ ਦੂਸਰੇ ਪਾਸੇ ਜਿਹੜੀ ਕਮਲਾ ਹੈਰਿਸ ਆ, ਉਹ ਤੁਹਾਨੂੰ ਪਤਾ ਪਿਛਲੀ ਬਹਿਸ ਦੇ ਵਿੱਚ ਜਿੱਤੀ ਆ ਟਰੰਪ ਤੋਂ, ਪੂਰੇ ਤਰੀਕੇ ਦੇ ਨਾਲ ਉਹਨਾਂ ਨੇ ਰਗੜੇ ਲਾਏ ਇਹਨਾਂ ਨੂੰ, ਉੱਥੇ ਇਹਨਾਂ ਨੂੰ ਕੋਈ ਗੱਲ ਨਹੀਂ ਆਈ। ਤੇ ਜਿਹਦਾ ਕਰਕੇ ਹੁਣ ਜਿਹੜੀ ਤੀਸਰੀ ਡਿਬੇਟ ਆ, ਉੱਥੋਂ ਟਰੰਪ ਇਹ ਕਹਿ ਕੇ ਭੱਜ ਗਏ ਵੀ ਮੈਨੂੰ ਡਿਬੇਟ ਕਰਨ ਦੀ ਲੋੜ ਨਹੀਂ, ਮੇਰੇ ਨਾਲ ਲੋਕ ਖੜੇ ਹੈਗੇ ਆ। ਤੇ ਜਿਹੜੀਆਂ ਵੋਟਾਂ ਆਲਰੇਡੀ ਕਹਿੰਦੇ ਸ਼ੁਰੂ ਹੋ ਚੁੱਕੀਆਂ। ਉਹਨਾਂ ਦਾ ਕਹਿਣ ਦਾ ਭਾਵ ਸੀ ਵੀ ਲੋਕੀ ਮੇਰੇ ਵੱਲ ਨੂੰ ਇੰਨੇ ਵੱਧ ਰਹੇ ਆ ਤੇ ਮੈਨੂੰ ਲੋੜ ਨਹੀਂ ਹੈਗੀ ਡਿਬੇਟ ਦੇ ਵਿੱਚ ਜਾਣ ਦੀ। ਤੇ ਜਿਹਦਾ ਕਰਕੇ ਤੁਹਾਨੂੰ ਪਤਾ ਇਮੀਗ੍ਰੇਸ਼ਨ ਦਾ ਮੁੱਦਾ, ਬਾਰਡਰ ਕੰਟਰੋਲ ਦਾ ਮੁੱਦਾ, ਨਾਲ ਦੀ ਨਾਲ ਮਹਿੰਗਾਈ ਦਾ ਮੁੱਦਾ, ਨਾਲ ਦੀ ਨਾਲ ਟਰਾਂਸਜੈਂਡਰ ਦਾ ਮੁੱਦਾ ਤੇ ਨਾਲ ਦੀ ਨਾਲ ਅਬੋਰਸ਼ਨ ਦਾ ਮੁੱਦਾ ਕਾਫੀ ਅਮਰੀਕਾ ਦੇ ਵਿੱਚ ਭਖਿਆ ਹੋਇਆ ਹੈਗਾ। ਤੇ ਆਉਣ ਵਾਲਾ ਸਮਾਂ ਦੱਸੂਗਾ ਵੀ ਕਿਹੜੇ ਪਾਸੇ ਊਠ ਬੈਠਦਾ, ਤੇ ਆਪਾਂ ਲਗਾਤਾਰ ਨਜ਼ਰ ਬਣਾ ਕੇ ਰੱਖਾਂਗੇ ਇਹਨਾਂ ਚੀਜ਼ਾਂ ਦੇ ਉੱਤੇ।
ਬਿਲਕੁਲ ਬਿਲਕੁਲ। ਸੋ ਨੀਟੇ ਵੀਰ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਵੀਰ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ, ਜਿਹਦੇ ਵਿੱਚ ਅਸੀਂ ਅਮਰੀਕਾ ਔਰ ਕੈਨੇਡਾ ਦੇ ਨਾਲ ਸੰਬੰਧਿਤ ਖਬਰਾਂ ਤੇ ਵਿਚਾਰ ਚਰਚਾ ਕੀਤੀ ਔਰ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਅੱਜ ਵੀ ਜੁੜੇ ਸੀ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਔਰ ਜਿੰਨੇ ਵੀ ਸਾਡੇ ਦਰਸ਼ਕ ਜੁੜੇ ਹੋਏ ਨੇ, ਉਹਨਾਂ ਨਾਲ ਇੱਕ ਮੈਂ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਵੀ 3 ਨਵੰਬਰ ਨੂੰ ਯੂਬਾ ਸਿਟੀ ਤੋਂ ਨਗਰ ਕੀਰਤਨ ਜਿਹੜਾ ਵੱਡੇ ਪੱਧਰ ਤੇ ਕੱਢਿਆ ਜਾਂਦਾ ਔਰ ਇਸ ਵਾਰੀ global punjab tv ਵੱਲੋਂ ਵੀ ਲਾਈਵ ਕਵਰੇਜ ਉਸ ਨਗਰ ਕੀਰਤਨ ਦੀ ਕੀਤੀ ਜਾਏਗੀ। 3 ਨਵੰਬਰ ਨੂੰ ਯੂਬਾ ਸਿਟੀ ਤੋਂ ਤੁਸੀਂ ਸਿੱਧਾ ਪ੍ਰਸਾਰਣ ਦੇਖ ਸਕਦੇ ਹੋ global punjab tv ਤੇ ਵੀ। ਸੋ ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpardeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।